ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਆ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਬੈਠੇ, ਕੋਈ ਮੋਬਾਈਲ ਤੇ, ਕੋਈ LCD ਤੇ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀਂ ਮੇਰੇ ਮਾਲਕ, ਸਭ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੀਂ ਮੇਰੇ ਮਾਲਕ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਕਰੀਂ ਮੇਰੇ ਮਾਲਕ ਪੂਰੀਆਂ। ਇਹ ਦਿਲੋਂ ਅਰਦਾਸ ਹੈ ਉਸ ਅਕਾਲ ਪੁਰਖ ਦੇ ਅੱਗੇ, ਦਸੇ ਪਾਤਸ਼ਾਹੀਆਂ ਦੇ ਅੱਗੇ, 33 ਕਰੋੜ ਦੇਵੀ ਦੇਵਤਿਆਂ ਦੇ ਅੱਗੇ। ਜਿਹੜਾ ਜਿਹੜਾ ਜਿਹਨੂੰ ਜਿਹਨੂੰ ਮੰਨਦਾ ਹੈ, ਉਹਨਾਂ ਨੂੰ ਉਹਨਾਂ ਲਈ ਮੁਬਾਰਕ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਹੈ। ਜਿਹਨੇ ਸਾਜਿਆ ਸੰਸਾਰ, ਉਹਦੇ ਚਰਨਾਂ 'ਚ ਅਰਦਾਸ ਹੈ ਤੁਹਾਡੇ ਸਾਰਿਆਂ ਦੇ ਲਈ। ਸੋ ਤੁਹਾਨੂੰ ਪਤਾ ਹੀ ਹੈ ਜੀ ਵੀ ਤਿਉਹਾਰਾਂ ਦਾ ਦੌਰ ਸ਼ੁਰੂ ਹੋ ਗਿਆ, ਬਾਜ਼ਾਰਾਂ ਦੇ ਵਿੱਚ ਲੱਗੀਆਂ ਹੋਈਆਂ ਫੁੱਲ ਰੌਣਕਾਂ। ਬੀਬੀਆਂ ਭੈਣਾਂ ਨੇ, ਮਤਲਬ ਕਿ ਕਹਿਣ ਦਾ ਭਾਵ ਦੁਕਾਨਾਂ ਦੇ ਮਾਲੋ ਮਾਲ ਕਰਤੇ ਦੁਕਾਨਾਂ ਵਾਲੇ ਜਿਹੜੇ। ਚਾਰ ਬੀਬੀਆਂ ਦੁਕਾਨ 'ਚ ਵੜਦੀਆਂ, ਪੰਜ ਨਿਕਲਦੀਆਂ, ਚਾਰ ਵੜਦੀਆਂ, ਪੰਜ ਨਿਕਲਦੀਆਂ। ਰੋਪੜ ਸ਼ਹਿਰ ਦੇ ਆਹ ਹਾਲਾਤ ਹੋਏ ਹੋਏ ਆ। ਤੇ ਮੈਂ ਪਰ ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਉਣੇ ਨਹੀਂ ਹੈਗੇ ਉਹ ਹਾਲਾਤ ਜਿਹੜੇ, ਉਹ ਹੋਰ ਬਲੌਗਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਸਾਰਾ ਕੁਝ। ਤੇ ਤਿਉਹਾਰ ਕਿਹੜਾ? ਰੱਖੜੀਆਂ ਦਾ। ਰੱਖੜੀਆਂ ਦਾ ਤਿਉਹਾਰ ਆ ਜਿਹੜਾ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਇਹਦੇ ਵਿੱਚ ਇੱਕ ਦੱਸਿਆ ਜਾਂਦਾ ਵੀ ਜਿਹੜਾ ਭੈਣ ਅਤੇ ਭਰਾ ਦਾ ਇੱਕ ਬੰਧਨ ਹੈ, ਰਕਸ਼ਾ ਦਾ ਬੰਧਨ। ਜੇ ਆਪਾਂ ਰਕਸ਼ਾ ਬੰਧਨ ਕਹਿੰਦੇ ਉਹਨੂੰ, ਆਪਾਂ ਪੰਜਾਬੀਆਂ ਦੇ ਵਿੱਚ ਆਪਾਂ ਰੱਖੜੀ ਕਹਿੰਦੇ ਆ, ਤੇ ਜੇ ਹਿੰਦੀ ਦੇ ਵਿੱਚ, ਹਿੰਦੁਸਤਾਨ ਜਾਂ ਭਾਰਤ ਦੇ ਵਿੱਚ ਦੇਖੀਏ ਤਾਂ ਉਹਨੂੰ ਰਕਸ਼ਾ ਬੰਧਨ ਕਹਿੰਦੇ, ਵੀ ਰਕਸ਼ਾ, ਵੀ ਭਰਾ ਜਿਹੜਾ ਆਪਣੀ ਭੈਣ ਦੀ ਰਕਸ਼ਾ ਦਾ ਇੱਕ ਵਾਅਦਾ ਕਰਦਾ ਹੈ ਵੀ ਭੈਣੇ, ਮੈਂ ਤੇਰਾ ਸਾਰੀ ਉਮਰ ਲਈ, ਜਿੰਨਾ ਟਾਈਮ ਮੇਰਾ ਜੀਵਨ ਹੈਗਾ, ਉਨੇ ਸਮੇਂ ਦੇ ਲਈ ਮੈਂ ਤੇਰੀ ਰਕਸ਼ਾ ਕਰਾਂਗਾ, ਹਰ ਤੇਰੇ ਦੁੱਖ ਸੁੱਖ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਬਣ ਕੇ ਤੇਰੇ ਨਾਲ ਖੜਾਂਗਾ। ਇਹੀ ਫਰਜ਼ ਬਣਦਾ ਹਰ ਇੱਕ ਇਨਸਾਨ ਦਾ। ਚਾਹੇ ਇਹ ਇਨਸਾਨ ਦੀ ਫਿਤਰਤ ਇਹੋ ਜਿਹੀ ਹੋਣੀ ਚਾਹੀਦੀ ਹੈ ਵੀ ਹਰ ਇੱਕ ਦੀ ਹੈਲਪ ਕਰੇ। ਇੱਥੇ ਇਹੀ ਨਹੀਂ ਹੈਗੀ ਵੀ ਇਕੱਲੀ ਆਪਣੀ ਭੈਣ ਦੀ ਹੈਲਪ ਕਰੇ। ਕੋਈ ਥਰਡ ਪਰਸਨ, ਕੋਈ ਪੂਅਰ ਪਰਸਨ, ਕਿਸੇ ਨੂੰ ਲੱਗਦਾ ਵੀ ਸਾਡੀ ਉਹਨਾਂ ਨੂੰ ਜ਼ਰੂਰਤ ਹੈਗੀ ਹੈ, ਤਾਂ ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰੀਏ। ਤੇ ਮਾਲਕ ਅੱਗੇ ਇਹ ਵੀ ਬੇਨਤੀ ਕਰਦੇ ਵੀ ਸੱਚਾ ਪਾਤਸ਼ਾਹ, ਵੀ ਕਿਸੇ ਦੀ ਕੋਈ ਸਾਨੂੰ ਮਿੰਨਤ ਕਰਨ ਵਾਸਤੇ ਆਵੇ, ਉਹ ਤੋਂ ਪਹਿਲਾਂ ਹੀ ਉਹਦੀ ਖੁਆਇਸ਼ ਅਸੀਂ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਤੇ ਮਾਲਕਾ, ਸਾਡੇ ਤੋਂ ਵੀ ਕਿਸੇ ਦੀ ਮਿੰਨਤ ਨਾ ਕਰਵਾਈਂ, ਇੰਨੇ ਕੁ ਜੋਗਾ ਤੂੰ ਮਾਲਕਾ ਜ਼ਰੂਰ ਰੱਖੀਂ ਸਾਨੂੰ। ਤੇ ਅੱਜ ਸਾਡੀ ਭੈਣ ਆਈ ਹੋਈ ਹੈ ਲੁਧਿਆਣੇ ਵਾਲੀ, ਪਿਛਲੇ ਵਲੌਗਾਂ ਦੇ ਵਿੱਚ ਤੁਸੀਂ ਦੇਖਿਆ। ਤੇ ਹੁਣ ਨਹਾ ਧੋ ਕੇ ਆਪਾਂ ਤਿਆਰ ਹੈ ਜੀ, ਤੇ ਸਾਡੀ ਭੈਣ ਨੇ ਰੱਖੜੀ ਬੰਨ੍ਹਣੀ ਹੈ। ਤੇ ਹਾਲ ਮੈਨੂੰ ਇਹ ਡੇਟ ਦਾ ਪਤਾ ਨਹੀਂ ਵੀ ਮੇਰੀ ਭੈਣ ਜਿਹੜੀ ਬਲਜਿੰਦਰ ਹੈਗੀ ਆ ਝਾਮਪੁਰ ਤੋਂ, ਵੀ ਉਹ ਕਦੋਂ ਪਹੁੰਚਣਾ ਉਹਨੇ। ਉਹਨਾਂ ਦੀ ਭਰਜਾਈ ਦੇ ਗੱਲ ਟਾਈ ਅਪ ਹੈਗਾ ਵੀ ਉਹਨੇ ਕਦੋਂ ਆਉਣਾ, ਅੱਜ ਆਉਣਾ, ਕੱਲ੍ਹ ਨੂੰ ਆਉਣਾ ਕਿ ਪਰਸੋਂ ਨੂੰ ਆਉਣਾ। ਜਾਣੀ ਗੱਲ ਇੱਕ ਹੈਗੀ ਆ ਵੀ ਜੇ ਹੁਣ ਅੱਜ ਇਹ ਭੈਣ ਆ ਗਈ, ਕੱਲ੍ਹ ਨੂੰ ਸ਼ਾਇਦ ਚਾਚੇ ਤਾਇਆਂ ਦੀਆਂ ਕੁੜੀਆਂ ਆ ਜਾਣ, ਪਰਸੋਂ ਨੂੰ ਫਿਰ ਹੋਰ ਰਿਸ਼ਤੇਦਾਰਾਂ ਦੀਆਂ ਕੋਈ ਭੂਆ ਦੀ ਕੁੜੀ ਆ ਗਈ, ਜਾਂ ਇੱਕਣਾ ਆ ਸਕਦੀਆਂ ਨੇ। ਤਾਂ ਰੋਜ਼ ਨਵੇਂ ਨਵੇਂ ਪਕਵਾਨ ਬਣਨਗੇ, ਰੋਜ਼ ਨਵੇਂ ਨਵੇਂ ਪਕਵਾਨ ਖਾਏ ਜਾਣਗੇ। ਤਾਂ ਅੱਜ ਫਿਰ ਭੈਣ ਦੇ ਮਤਲਬ ਰੱਖੜੀ ਬੰਨ੍ਹਣ ਆਈ ਆ, ਤਾਂ ਕਹਿੰਦੇ ਵੀ ਮੌਸਮ ਬੜਾ ਸੁਹਾਵਣਾ ਹੋਇਆ ਵਾ ਉੱਪਰ। ਰਾਤ ਮੀਂਹ ਵੀ ਪੈ ਕੇ ਹਟਿਆ ਤੇ ਬੱਦਲਵਾਈ ਚਾਰੇ ਪਾਸੇ ਹੈਗੀ ਹੈ, ਮੌਸਮ ਥੋੜ੍ਹਾ ਥੋੜ੍ਹਾ ਠੰਡਾ ਜਿਹਾ ਹੈਗਾ ਹੈ, ਬਹੁਤ ਵਧੀਆ ਲੱਗਦਾ ਹੈ। ਤੇ ਇਹ ਮੌਸਮ ਦੇ ਵਿੱਚ ਕਹਿੰਦੇ ਕਿਉਂ ਨਾ ਕਚੌਰੀਆਂ ਬਣਾਈਆਂ ਜਾਣ। ਤੇ ਮਾਰਨਿੰਗ ਟਾਈਮ ਦੇ ਵਿੱਚ ਕਚੌਰੀਆਂ ਦਾ ਜ਼ਿਕਰ ਤਾਂ ਗਿਆ ਤਾਂ ਹੋ, ਪਰ ਉਹਤੇ ਬਾਅਦ ਦੇ ਵਿੱਚ ਗੱਲ ਕਿੱਥੇ ਆ ਕੇ ਖੜੀ ਬਈ ਕਰਨ ਕਹਿੰਦਾ ਮੈਂ ਤਾਂ ਹੁਣੇ ਖਾ ਕੇ ਜਾਊਂਗਾ। ਫਿਰ ਵਿਚਾਰੇ ਦੀ ਸੇਵਾ ਹੋਣ ਲੱਗੀ ਦੀ, ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਤੇਰੇ ਵਾਸਤੇ ਸਪੈਸ਼ਲ ਰੱਖੀਆਂ ਜਾਣਗੀਆਂ, ਕਿਉਂਕਿ ਵਕਤ ਜ਼ਿਆਦਾ ਲੱਗਣਾ ਦਾ ਕਚੌਰੀਆਂ ਵਾਸਤੇ, ਆਲੂ ਉਬਾਲਣੇ, ਇਹ ਕਰਨਾ ਉਹ ਕਰਨਾ, ਉਹਦੇ ਲਈ ਤੁਹਾਨੂੰ ਪਤਾ ਵੀ ਫਿਰ ਟਾਈਮ ਪੀਰੀਅਡ ਹੋ ਜਾਂਦਾ ਜ਼ਿਆਦਾ, ਫਿਰ ਉਹਨਾਂ ਨੇ ਸਕੂਲ ਦਾ ਟਾਈਮ ਨਿਕਲ ਜਾਣਾ ਸੀਗਾ ਤੇ ਉਹਦੇ ਵਾਸਤੇ ਵੀ ਰੱਖਣੀਆਂ। ਪਰ ਉਹ ਉਸ ਸਮੇਂ ਥੋੜ੍ਹੀ ਜਿਹੀ ਕਸ਼ਮ ਕਸ਼ਮ ਜ਼ਿਆਦਾ ਹੋ ਗਈ, ਨਹੀਂ ਸ਼ਾਇਦ ਕੈਂਸਲ ਵੀ ਹੋ ਜਾਂਦਾ। ਪਰ ਜਦੋਂ ਗੱਲ ਵੱਧ ਗਈ ਇੰਨੀ, ਕਚੌਰੀਆਂ ਕਚੌਰੀਆਂ ਕਰਨ ਨੂੰ ਕਹਿ ਕੇ ਭੇਜਿਆ ਤੇਰੇ ਵਾਸਤੇ ਰੱਖਾਂਗੇ, ਫਿਰ ਬਣਾਉਣੀਆਂ ਪੈ ਗਈਆਂ।
ਨਾ ਨਾ, ਇੱਕ ਵਾਰੀ ਕੌਲੀ 'ਚ ਰੱਖਣਾ ਹੋਣਾ।
ਆ ਜਾਓ ਜੀ, ਤੁਹਾਨੂੰ ਆਪਾਂ ਮਿਲਾਉਂਦੇ ਹਾਂ ਆਪਣੇ ਫੈਮਿਲੀ ਮੈਂਬਰਸ ਨੂੰ ਬਈ ਉੱਧਰ ਬੈਠੇ ਨੇ ਉਹ।
ਇਹਦੇ ਨਾਲ ਨਹੀਂ ਤੁਹਾਨੂੰ ਪਤਾ ਲੱਗਣਾ।
ਉਹ ਚਮਚਾ ਵੀ ਲਿਆਈ ਦੀਦੀ ਇੱਕ ਬੜਾ।
ਆਹ ਬੱਲੇ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰੱਖੇ ਜੀ ਚੜ੍ਹਦੀ ਕਲਾ 'ਚ। ਤੇ ਹੁਣ ਚੱਲ ਰਿਹਾ ਜੀ ਜੱਦੋ ਜਹਿਦ ਚੱਲੇ ਰਹੀ, ਉਹ ਵਜ੍ਹਾ ਚੱਲਣ ਦੀ ਆਇਆ ਵੀ ਭਾਬੀ ਜੀ ਬਿਮਾਰ ਪਏ ਆ ਤੇ ਭੈਣ ਸਾਡੀ ਵਿਚਾਰੀ ਹੈਲਪ ਤਾਂ ਕਰੀ ਜਾਂਦੀ ਹੈ, ਪਰ ਹੁਣ ਸਾਰੇ ਕੰਮ ਉਹ ਤੇ ਕਰਾਉਂਦੇ ਚੰਗੇ ਨਹੀਂ ਲੱਗਦੇ। ਜੇ ਉਹਨੂੰ ਕਚੌਰੀਆਂ ਖਿਲਾਉਣੀਆਂ ਤਾਂ ਉਹਨੂੰ ਬਿਠਾਲ ਕੇ ਖਿਲਾਉਣੀ ਚਾਹੀਦੀ। ਫੇਰ ਵੀ ਅਸੀਂ ਕੋਈ ਨਾ ਕੋਈ ਆਰਡਰ ਮਾਰੀ ਜਾਂਦੇ ਵਿੱਚ ਦੀ ਵਿੱਚ ਵੀ ਐਂ ਕਰਦੇ ਐਂ ਕਰਦੇ ਐਂ ਕਰਦੇ, ਉਹ ਕਰੀ ਜਾਂਦੀ ਹੈ ਵਿਚਾਰੀ, ਲੱਗੀ ਹੋਈ ਆ। ਉਹ ਕਹਿੰਦੀ ਮੈਂ ਵੀ ਜਾਣਾ। ਆਹ ਚਮਚਾ ਦੇ ਦੇ ਮੈਨੂੰ। ਬਸ ਧਨੀਆ ਕਿੰਨਾ ਕੁ ਪਾ ਦੇਵਾਂ? ਪਾ ਦੇਵਾਂ ਸਾਰੇ?
ਪਾ ਦੋ, ਪਾ ਦੋ ਸਾਰਾ।
ਅੱਛਾ ਧਨੀਆ ਰਾਤ ਫਿਰ ਤੁਹਾਡਾ ਤਾਂ ਕੱਲ ਦਾ ਪਲਾਨ ਹੈ ਇਹ। ਅੱਜ ਦਾ ਨਹੀਂ।
ਨਾ ਨਾ, ਰਾਤ ਸਬਜ਼ੀ ਚ ਪਾਉਣਾ ਤਾਂ ਬੁਲਾ ਦੇ। ਸਤਿ ਸ੍ਰੀ ਅਕਾਲ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਈ ਹੋਈ ਆ ਪਿਆਰੀ ਨਣਦ, ਤੇ ਇਹਨਾਂ ਨੇ ਮੈਨੂੰ ਜਦੋਂ ਸੰਧਾਰਾ ਜਿੱਦਣ ਮੈਂ ਦੇਣ ਗਈ ਉਦਣ ਕਹਿਤਾ ਤਾ ਵੀ ਤੇਰੇ ਹੱਥ ਦੀਆਂ ਕਚੌਰੀਆਂ ਖਾਣੀਆਂ।
ਆ ਪਾ ਦੇਵਾਂ ਵਿੱਚ ਜਵੈਣ?
ਕਚੌਰੀਆਂ ਕਿ ਚਕੌਰੀਆਂ?
ਹੈਲੋ
ਕਚੌਰੀਆਂ।
ਹੈਂ, ਚਕੌਰੀਆਂ ਕਿ
ਹੈਲੋ,
ਨਾ, ਇੰਨਾ ਨਾ ਪਾਇਓ, ਨਿਆਣਿਆਂ ਨੇ ਨਹੀਂ ਖਾਣੀ।
ਕਚੌਰੀਆਂ?
ਉਹ ਵੀ ਬਸ ਧੱਕੇ ਨਾਲ ਜੇ ਪੁੱਛ ਲਿਆ ਇੰਨਾ ਨਾ ਪਾਇਓ। ਹੈ
ਲੈ,
ਜੀਰਾ,
ਨਿਆਣਿਆਂ ਦਾ ਵੀ ਸੋਚੀ।
ਗੱਲੇ ਖਤਮ ਕਰਤੀ।
ਜੀਰਾ ਤਾਂ ਮੈਂ ਆਟੇ 'ਚ ਪਾਤਾ ਤਾ।
ਮੇਰੀ ਗੱਲੇ ਬੰਦ ਕਰਾ ਕਚੌਰੀਆਂ ਦੀ।
ਚੱਲ ਚੱਲ,
ਪਰ ਹੁਣ ਇਹ ਆਪਣੀ ਤਾਂ ਰੱਖੇ ਚਾਲੂ, ਹੁਣ ਸਾਡੀ ਤਾਂ ਚੱਲ ਬੰਦ ਕਰਾਤੀ ਇਹਨੇ।
ਉਹ ਮੈਂ ਤਾਂ ਪੁੱਛਿਆ ਤਾਂ ਵੀ
ਬਾ ਫਿਰ ਗੱਲ ਤਾਂ ਖਤਮ ਕਰਤੀ ਸਾਡੀ ਤਾਂ।
ਲੈ ਹੁਣ ਕਰ ਲਓ ਸ਼ੁਰੂ, ਹੁਣ ਸ਼ੁਰੂ ਕਰ ਲਓ।
ਪਲਾਨ ਤੇ ਹੁਣ ਪਤਾ ਹੀ ਨਹੀਂ ਕਿਹੜੀ ਗੱਲ ਕਰਦੇ ਤੇ ਚਕੌਰੀਆਂ।
ਲੈ ਲੈ ਚੱਲ ਆ ਬਾ
ਕਚੌਰੀਆਂ ਦੀ, ਕਚੌਰੀਆਂ ਦੀ।
ਕਚੌਰੀਆਂ ਚਕੌਰੀਆਂ ਚਕੌਰੀਆਂ ਖਾਣੀਆਂ ਅੱਜ।
ਚਕੌਰੀਆਂ ਦੀ। ਹਾਂ
ਤੇ ਲੂਣ ਮਿਰਚ ਪਹਿਲਾਂ ਹੀ ਚੈੱਕ ਕਰ ਲਿਓ ਇੱਕ ਅੱਧੀ ਬਣਾ ਕੇ, ਬਾਬੇ ਨੂੰ ਭੋਗ ਲਵਾ ਕੇ।
ਹਾਂ
ਫੇਰ ਚੈੱਕ ਕਰਾਂਗੇ, ਫੇਰ ਨੂਨ ਪਾ ਲੂੰਗੀ। ਘਾਟੇ ਦਾ ਇਲਾਜ ਆ, ਵਾਧੇ ਦਾ ਇਲਾਜ।
ਬਾਕੀ ਕੋਲ ਬੈਠੀ ਮੱਖੀਆਂ ਉਡਾਈ ਜਾ, ਕੋਈ ਚੱਕਰ ਨਹੀਂ, ਮੇਰੇ ਵਰਗੀ ਮੱਖੀਆਂ ਬਹੁਤ ਘੁੰਮਦੀਆਂ ਨੇੜੇ ਨੇੜੇ।
ਚਲੋ ਜਾ।
ਹੋਰ ਹੋਰ
ਹਾਂ,
ਹੁਰ ਹੁਰ ਹੋ ਗਈ ਹੈ। ਇਹ ਲੈ। ਹਾਂ, ਮੈਂ ਗਲਤ ਰੱਖਿਆ ਵਾ ਸਿਲੰਡਰ।
ਹੈ ਨਾ, ਉਧਰ ਬੈਠੀ ਹੋ, ਹਾਂ, ਸਿਸਟਮ ਸਹੀ ਹੋਣਾ।
ਹਾਂ, ਸਿਸਟਮ
ਇਹ ਤਾਂ ਕੰਮ ਚੱਲਦਾ ਹੈ।
ਹਜੇ ਤਾਂ ਤੇਲ ਹੀ ਗਰਮ ਹੋਇਆ ਹੈ।
ਬਸ ਠੀਕ ਹੈ, ਹੁਣ ਜ਼ਿਆਦਾ ਵੀ ਨਾ ਗਰਮ ਕਰਦੀ ਇਹਨੂੰ।
ਤੇਲ
ਹਾਂ, ਮੈਂ ਘੱਟ ਕਰ ਲਿਆ।
ਤੇਲ ਕਿਹੜੇ ਪ੍ਰੋਪਰ ਗਰਮ।
ਇਹਦੀ ਵੀ ਇੱਕ ਨਾ ਇਹਦੀ ਸਟੇਜ ਹੁੰਦੀ ਹੈ। ਜੇ ਉਹ ਸਟੇਜ ਤੋਂ ਵੱਧ ਗਰਮ ਹੋ ਗਿਆ ਇਹ, ਤਾਂ ਸਾਡੀ ਸਿਹਤ ਲਈ ਇਹ ਜ਼ਹਿਰ ਹੈ। ਉੱਦਾਂ ਵੀ ਸਾਡੀ ਸਿਹਤ ਲਈ ਜ਼ਹਿਰ ਆ, ਅਸੀਂ ਜੇ ਬੇਲੋੜੀ ਇਹਨੂੰ ਯੂਜ਼ ਕਰਦੇ ਹਾਂ। ਪਰ ਜੇ ਉਹ ਜ਼ਿਆਦਾ ਹੀਟ ਹੋ ਜਾਵੇ, ਹੀਟ ਹੋਣ ਕਰਕੇ ਤਾਂ ਫਿਰ ਨਿਰੀ ਓ ਜ਼ਹਿਰ ਹੈ।
ਉਹ ਤੋਂ ਬਾਅਦ ਆਪਾਂ ਵਰਤ ਨਹੀਂ ਸਕਦੇ।
ਉਹਦੇ ਬਾਅਦ ਆਪਾਂ ਯੂਜ਼ ਨਹੀਂ ਕਰ ਸਕਦੇ ਉਹਨੂੰ।
ਆਪਾਂ ਰੱਖ ਲੈਂਦੇ ਹਾਂ ਉਹਨੂੰ ਵੀ ਚੱਲ ਫੇਰ ਅਗਲੀ ਸਬਜ਼ੀ 'ਚ ਤੜਕਾ, ਉਹ ਤੋਂ ਬਾਅਦ ਅਗਲੀ ਸਬਜ਼ੀ 'ਚ ਤੜਕਾ। ਬਿਮਾਰੀਆਂ ਫਿਰ ਆਪੇ ਆਈ ਜਾਂਦੀਆਂ।
ਪੱਕੀ ਗੱਲ ਆ, ਸਾਡੇ ਢਿੱਡ ਤਾਂ ਹੀ ਵਧੇ ਹੋਏ ਆ।
ਬਾਹਰ ਦਾ ਵੀ ਖਾਂਦੇ ਆਪਾਂ।
ਮੈਂ ਤਾਂ ਖਾਂਦਾ ਨਹੀਂ।
ਓ ਬਾ, ਹਾਏ ਵਾਹਿਗੁਰੂ, ਚੱਕਰ ਜੇ ਆਉਣ ਲੱਗ।
ਕਿੱਥੇ?
ਉਹੀ ਨਾ ਤੇਲ ਚ ਨੂੰ ਨਕਸ਼ ਜੀ ਆਉਂਦੇ ਚੱਕਰ। ਦੱਸ ਤਾਂ ਮੈਨੂੰ ਕਿੱਦਣ ਕਹਿੰਦਾ ਕਿ ਬਾਹਰ ਦਾ।
ਅਰੇ ਹੁਣ ਤਾਂ ਆਪਾਂ ਮਾਲ ਚ ਗਏ ਤੇ ਬਰਗਰ ਖਾਧਾ।
ਕਿੱਥੇ?
ਕਿੰਨਾ ਖਾਧਾ?
ਖਾਧਾ ਤਾਂ ਹੈ।
ਮੈਂ ਤੈਨੂੰ ਨਾ, ਇੱਕ ਮਿੰਟ, ਬਾਬੇ ਨਾਨਕ ਨੂੰ ਜਾਣ ਦੇਣੀ, ਮੈਂ ਤੈਨੂੰ ਕਹਤਾ ਵੀ ਬਰਗਰ ਲਈ ਮੇਰੇ ਵਾਸਤੇ?
ਚਲੋ ਉਹ ਤਾਂ ਆਫਰ ਸੀ ਦੋ ਤੇ।
ਅੱਛਾ।
ਫਿਰ ਦੋ ਤੇ ਫਿਰ ਵੀ ਕਿਹੜਾ ਮੈਂ ਪੂਰਾ ਖਾ ਲਿਆ? ਮੈਂ ਤਾਂ ਤੈਨੂੰ ਪਹਿਲਾਂ ਹੀ ਨਾ ਕਰਤੀ ਸੀ ਵੀ ਮੈਂ ਨਾ ਠੰਡਾ ਪੀਣਾ ਨਾ ਮੈਂ ਕੋਈ ਬਰਗਰ ਖਾਣਾ।
ਚਲੋ ਗਲਤੀ ਹੋ ਗਈ, ਤੁਸੀਂ ਬਾਹਰ ਦਾ ਕੁਛ ਨਹੀਂ ਖਾਂਦੇ, ਨਾ ਤੁਸੀਂ ਖਾਂਦੇ ਹੋ ਪਨੀਰ ਟਿੱਕਾ, ਨਾ ਤੁਸੀਂ ਖਾਂਦੇ ਹੋ ਕੁਛ ਹੋਰ।
ਲੈ ਲਓ। ਇੱਕ ਵਾਰ ਖਾ ਲਿਆ।
ਹੁਣ ਤੁਸੀਂ ਸ਼ਾਂਤੀ ਰੱਖੋ, ਕਿਉਂਕਿ ਭੈਣ ਆਈ ਵੀ ਹੈ, ਆਪਾਂ ਨੇ ਲੜਨਾ ਨਹੀਂ, ਖੁਸ਼ੀਆਂ ਦਾ ਤਿਉਹਾਰ ਹੈ, ਨਾਲੇ ਇਹਨੂੰ ਬਣਾਓ, ਨਾਲੇ ਰੱਖੜੀ ਬਣਾਓ।
ਹਾਂ, ਇਹ ਵੀ ਗੱਲ ਹੈ।
ਹਨਾ, ਠੀਕ ਹੈ ਨਾ ਗੱਲ?
ਮੈਂ ਵੀ ਕਹਾਂ ਵੀ ਵੀਰ ਜੀ ਨੇ ਟੌਰ ਕਾਹਤੇ ਕੱਢੀ ਆ, ਰੱਖੜੀ ਬਣਾਉਣੀ ਆ।
ਨਹੀਂ, ਖੜ ਜਾ, ਹੁਣ ਬੂੰਦੀ ਵੀ ਲੱਖ ਪਾ ਕੇ ਆਵਾਂ, ਖੜ ਜਾ।
ਘੜੀ ਵੀ ਲਾ ਕੇ ਆਵਾਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹਨੂੰ ਨਾ ਕੌਲੇ 'ਚ ਕੱਢ ਦਿਓ।
ਕਾਹਤੇ? ਇਹਦੇ ਚ ਪਰਾਤ ਚ ਕੀ ਕਹਿੰਦਾ ਹੁਣ?
ਫਿਰ ਇਹ ਨਾ ਮੱਖੀਆਂ ਜੀ ਜ਼ਿਆਦਾ ਲੱਗਣਗੀਆਂ, ਇਹਨੂੰ ਢੱਕ ਦੂੰਗੇ ਨਾ ਨਾਲ ਦੀ ਨਾਲੇ, ਓਨਾ ਓਨਾ ਕੇ ਕੱਢ ਲੂੰਗੇ।
ਲੈ ਵੀ ਹੁਣ ਮੈਂ ਆਪਣੇ ਵੱਲ ਤਾਂ ਲੂਣ ਮਿਰਚ ਪੂਰਾ।
ਹਾਏ ਹਾਏ, ਇੱਧਰ।
1000 ਰੁਪਏ ਦੀਆਂ ਆਈਟਮਾਂ ਹੋਰ ਲਾ ਲਈਆਂ ਆਪਾਂ ਨੇ, ਟੌਰ ਬਣ ਗਈ ਜਿਹੜੀ ਲੈ।
ਸਹੀ ਗੱਲ ਹੈ।
ਇਹ ਤਾਂ 1000 ਪਤਾ ਨਹੀਂ ਕਿੰਨੀ ਕੁ ਵਾਰ ਵਰਤ ਹੋ ਗਿਆ ਤੇ ਵਰਤ ਹੋ ਜਾਣਾ ਗਾਹਾਂ। ਲਓ ਜੀ। ਹੁਣ ਕਿਹੋ ਜਿਹਾ ਲੱਗਦਾ?
ਜ਼ਿਆਦਾ ਸੋਹਣੇ ਲੱਗਦੇ ਆ, ਹਨਾ ਵੀ, ਹਨਾ ਭੈਣੇ?
ਵਿੱਚ ਲੂਣ ਰਲ ਗਿਆ ਹੋਊਗਾ ਵਿੱਕੀ, ਤੇਰਾ ਹਿਸਾਬ ਮੈਨੂੰ ਲੱਗਦਾ ਨਹੀਂ ਹੈਗਾ ਵੈਸੇ।
ਨਾ ਨਾ, ਰਲ ਗਿਆ।
ਇਹ ਇੱਕ ਗੱਲ ਹੈ, ਇਹਨਾਂ ਦੇ ਹੱਥ ਨੂੰ ਜਸ ਆ।
ਅੱਛਾ।
ਹਾਂ, ਜਿਹੜੀ ਚੀਜ਼ ਨੂੰ ਹੱਥ ਲਾਓ ਸਵਾਦ ਬਣਦੀ ਆ।
ਹਾਂ।
ਪੰਪ ਇਹਨੂੰ ਕਹਿੰਦੇ ਆ ਜੀ।
ਥੋੜੇ ਦੇਣੇ ਪੈਂਦੇ ਆ, ਕੰਮ ਕਰਾਇਆ। ਹੁਣ ਜੇ ਮੈਂ ਇੰਨੀ ਕੁ ਤਾਰੀਫ ਨਾ ਕਰਾਂ, ਮੇਰੀ ਗਲਤੀ ਆ?
ਗਲਤੀ, ਹਾਂ, ਤੂੰ ਸਿਆਣੀ ਬਣਿਆ ਕਰ ਬਸ, ਹਾਂ, ਇੱਕ ਨਾ ਗੱਲਾਂ ਕਰਿਆ ਕਰ, ਠੀਕ ਹੈ?
ਹੁਣ ਤਾਰੀਫ ਕਰਨ ਦੇ ਤੁਸੀਂ ਹੱਕਦਾਰ ਹੋ ਅੱਜ। ਤੁਸੀਂ ਮੇਰੀ ਹਰ ਇੱਕ
ਹਾਂ, ਤਾਰੀਫ ਕਰਨ ਦੇ ਤੁਸੀਂ ਹੱਕਦਾਰੀ ਦੀ ਤਾਰੀਫ ਕਰ ਰਹੀ ਬੈਠੀ ਦੀ।
ਮੇਰੀ ਨਹੀਂ, ਮੈਂ ਤੁਹਾਡੀ ਤਾਰੀਫ ਕਰਦੀ, ਤੁਸੀਂ ਅੱਜ ਹੱਕਦਾਰ ਹੋ।
ਕੱਪੜੇ ਮੈਂ ਧੋਤੇ ਇਹਦੇ ਨਾਲ, ਆਟਾ ਮੈਂ ਗੁੰਨਤਾ।
ਬਸ।
ਆ ਮਸਾਲੇ 'ਚ ਲੂਣ ਮਿਰਚ ਮੈਂ ਰਲਾਤਾ।
ਅੱਗ ਲੱਗੀ ਕਰਨ।
ਭੱਠੀ ਇੱਥੇ ਬਾਲ ਕੇ ਰੱਖ।
ਕਚੌਰੀ ਬਣਾ ਲਓ।
ਲੈ।
ਅੱਛਾ, ਜਾਣੀ ਸ਼ੁਰੂ ਕਰਨ ਲੱਗੇ ਆ।
ਹਾਂਜੀ।
ਹਾਂ।
ਆ ਜਾਓ ਜੀ, ਕੀ ਹਾਲ ਚਾਲ ਹੈ ਸਰ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ।
ਲਓ ਜੀ, ਕਚੌਰੀਆਂ ਲੱਗੀਆਂ।
ਕਹਿੰਦੇ ਦਾਣੇ ਦਾਣੇ ਪਰ ਮੋਹਰ
ਜਿਵੇਂ ਹਰ ਖੁਸ਼ਬੂ ਤਾਂ ਥੱਲੇ ਗਈ ਨਹੀਂ ਹੈਗੀ।
ਨਹੀਂ, ਮੈਂ ਤਾਂ ਸੁਨੇਹਾ ਲੈ ਕੇ ਆਇਆ।
ਹਾਂ।
ਹੇਠਾਂ ਮੁੰਡਾ ਆਇਆ ਵਾ ਬੀਡੀਪੀਓ ਆਫਿਸ ਵਾਲਾ, ਉਹ ਜਿਹੜਾ ਢਿੱਲੋਂ ਦਾ।
ਅੱਛਾ, ਠੀਕ ਹੈ।
ਮੇਰਾ ਫੋਨ ਬੰਦ ਹੈ।
ਹਾਂ, ਮੇਰਾ ਫੋਨ ਬੰਦ ਹੈ ਤੇ ਮੈਂ ਮਿਲ ਆਵਾਂ ਫਿਰ ਇੱਕ ਮਿੰਟ, ਚੱਲ।
ਪਹਿਲੀ ਕਚੌਰੀ ਬਣਨ ਲੱਗੀ ਆ।
ਹਾਂ, ਉਹ ਵੀ ਦਿਖਾਓ ਬਈ।
ਆਹ ਅੰਦਰੇ ਰੱਖਿਆ ਸਮਾਨ।
ਵਾਹਿਗੁਰੂ ਸਤਿ
ਪਹਿਲੀ ਕਚੌਰੀ ਦੇਖੋ ਕਿਹੋ ਜੀ ਬਣਦੀ ਆ। ਜੇ ਤਾਂ ਟੁੱਟ ਗਈ ਫੇਰ ਤਾਂ ਬਾਅਦ ਚ ਵਧੀਆ ਬਣਗੀਆਂ, ਜੇ ਪਹਿਲੀ ਉਹ ਠੀਕ ਬਣੀ ਫਿਰ ਬਾਕੀ ਖਰਾਬ ਬਣਨਗੇ।
ਗੈਸ ਤਾਂ ਬੰਦ ਹੋ ਗਿਆ।
ਹਾਂਜੀ।
ਗਾ ਬੰਦ ਆ ਜਮੀ ਗੈਸ ਤਾਂ।
ਨਹੀਂ, ਘੱਟ ਕਰਿਆ ਹੋਇਆ ਤਾਂ ਮੇਰਾ ਉਹ ਬੰਦੇ ਹੋ ਗਿਆ।
ਇਹ ਤਾਂ ਜਦੀ ਬੰਦ, ਇਹ ਤਾਂ ਜਦੀ ਬੰਦ ਹੋ ਗਿਆ ਗੈਸ ਜਦ ਵੀਰੇ ਨੇ ਸਿਲੰਡਰ ਘੁਮਾਇਆ।
ਸੁਣਦੇ ਨਹੀਂ। ਨਿਕਲ ਗਏ ਆਲੂ। ਆ ਮਾੜਾ ਜਿਹਾ ਚਲਾਇਓ, ਆਟਾ ਸੈੱਟ ਨਹੀਂ ਹੋਇਆ ਹਜੇ।
ਚੱਲ।
ਇਧਰੋਂ ਬੰਦ ਹੋ ਗਿਆ ਇਹ।
ਹੁਣ ਪਰ ਤਾਂ ਉਤਾਰਨਾ ਪੈਣਾ ਜੀ ਇਹ।
ਨਹੀਂ, ਮਾੜਾ ਜਿਹਾ ਤੁਸੀਂ ਥੱਲੇ ਤੋਂ ਕਰਕੇ ਲਾ ਦਿਓ, ਘੱਟ ਕਰਕੇ।
ਕੀ ਕਰਨਾ ਹੁਣ, ਵੱਧ ਘੱਟ
ਆ ਲਓ ਚੱਲ।
ਤੇਲ ਠੰਡਾ ਹੋਵੇ, ਤੇਲ ਠੰਡਾ ਹੋਵੇ।
ਹੁਣ ਸਾਰੀਆਂ ਕਚੌਰੀਆਂ ਵਧੀਆ ਬਣਨਗੀਆਂ, ਪਹਿਲੀ ਉਹ ਟੁੱਟ ਗਈ।
ਆਇਆ ਹੁੰਦਾ ਤੁਹਾਡੇ ਨਾਲ। ਹੁਣ ਦੇਖਿਆ ਨਾ, ਸਾਰਾ ਸਿਸਟਮ ਅਪ ਸੈੱਟ ਹੈ। ਇਹ ਚਾਹੀਦਾ ਤਾਂ ਉਰੇ ਆਹ ਚਾਹੀਦਾ ਤੇਰੇ ਕਿ ਨਹੀਂ ਉਧਰ।
ਕਰ ਲਓ, ਕਰ ਲਓ। ਤੁਸੀਂ ਨਾ ਥਾਲ 'ਚ ਦਹੀਂ ਪਾ ਲਿਓ, ਪਹਿਲਾਂ ਭੋਗ ਲਵਾਇਆ।
ਉਹ ਲਵਾਇਆ ਆਉਂਗਾ ਪਹਿਲਾਂ, ਕੋਈ ਕਚੌਰੀ ਨਿਕਲਦਾ ਜਾਵੇ। ਇੱਥੇ ਚਾਹੀਦਾ ਕੰਮ।
ਉਹ ਕਰ ਲਓ, ਮੈਂ ਤਾਂ ਕੁਛ ਨਹੀਂ ਕਹਿੰਦੀ ਤੁਹਾਨੂੰ, ਹਨਾ ਵੀ ਜਾਣੇ। ਭੈਣੇ ਤੂੰ ਕੁਰਸੀ ਲੈ ਲੈ।
ਹਾਂ ਹਾਂ, ਛੱਡ
ਤੇਲ ਤਾਂ ਗਰਮ ਆ।
ਮਹਾਰਾਜ ਸੱਚਾ ਪਾਤਸ਼ਾਹ,
ਤੂੰ ਹੀ ਆ।
ਤੂੰ ਹੀ ਤੂੰ ਆ। ਹਜੇ ਤੇਲ ਤੇਰਾ ਉਹਨਾਂ ਗਰਮ ਨਹੀਂ ਹੈਗਾ।
ਮੈਂ ਜਾਣ ਕੇ ਬੰਦ ਘੱਟ ਬੰਦ ਨਹੀਂ ਹੋ ਗਿਆ ਤਾਂ ਗਰਮ ਆ ਤੇਲ ਤਾਂ ਪੂਰਾ। ਇਹਨੇ ਆਪਣਾ ਪੂਰਾ ਉਹ ਕਰ ਲਈ, ਝਿੱਗ ਜੀ ਬੰਦ ਖਤਮ ਕਰਤੀ।
ਉੱਠੀ ਜਾ ਤੇ ਕਚੌਰੀ ਵੀ ਵਜ਼ਨਦਾਰ ਆ ਜ਼ਿਆਦਾ
ਮਾੜੀ ਜਿਹੀ ਵਜਨਦਾਰ ਤੀ ਉਹ।
ਤਾਂ ਹੀ ਫਿਰ ਹਿਸਾਬ ਨਾਲ ਚੱਲੋ ਥੋੜਾ ਜਿਹਾ। ਆਲੂ ਪਹਿਲਾਂ ਬਾਹਰ ਲੱਗ ਗਿਆ, ਹੁਣ ਕਚੌਰੀ ਬਾਹਰ ਨਹੀਂ ਆਈ।
ਆ ਤੁਸੀਂ ਥੱਲ ਦੋ ਨਾ।
ਇੱਧਰ ਭੈਣ ਨੂੰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਲਦੀ ਜਲਦੀ ਬਣਾਓ ਕਚੌਰੀਆਂ, ਮੈਂ ਲੇਟ ਹੁੰਦੀ ਹਾਂ, ਮੈਂ ਜਾਣਾ ਆਪਣੇ ਘਰ ਨੂੰ।
ਲੈ
ਔਰ ਉਹਨੂੰ ਤੂੰ ਟਾਈਮ ਕੱਢ ਕੇ ਆਇਆ ਕਰ, ਖੁੱਲਾ ਜਾ ਲਾਇਆ ਕਰ। ਪਰ ਭੈਣ ਦਾ ਜੀਜਾ ਨਾ ਜੀ, ਉਹਨਾਂ ਦੀ ਨਾ ਥੋੜੀ ਜਿਹੀ ਲੱਤ ਦੀ ਪ੍ਰੋਬਲਮ ਹੈ, ਉਹ ਭੈਣ ਕੋਲ ਆਏ ਵੇ ਆ।
ਮੈਂ ਤੁਹਾਨੂੰ ਚੱਲ ਨਹੀਂ
ਉਹਦੇ ਕਰਕੇ ਨਾ ਫਿਰ ਭੈਣ ਨੂੰ ਛੇਤੀ ਮੁੜਨਾ ਪੈਣਾ। ਚੱਲ ਕੋਈ ਨਹੀਂ, ਇੰਨੀ ਬਹੁਤ ਆ ਵੀ ਟਾਈਮ ਕੱਢ ਕੇ ਆ ਗਏ।
ਆਪਣੇ ਭਰਾਵਾਂ ਦੇ ਰੱਖੜੀ ਬੰਨਣ ਆ ਗਏ।
ਹਾਂ ਨਹੀਂ
ਕਰਨ ਵੀ ਬਣਾ ਗਿਆ, ਰੀਤ ਦੇ ਵੀ ਬੰਨਤੀ, ਪਾਪਾ ਜੀ ਦੇ ਵੀ।
ਤਾਂ ਵਧੀਆ, ਭੈਣ ਨੇ ਆਪਣਾ ਟਾਈਮ ਦੇਖਿਆ ਵੀ ਹੁਣ ਕਰਨ ਨੇ ਸਕੂਲ ਨੂੰ ਜਾਣਾ, ਉਹਨਾਂ ਦੇ ਰੱਖੜੀ ਬੰਨ੍ਹਤੀ। ਅਸੀਂ ਤਾਂ ਹੁਣ ਉਰੀਓ ਹੁਣ ਚੱਲ
ਤੁਹਾਡੇ ਨਾ
ਪਾਪਾ ਜੀ ਨੇ
ਨਾਲੇ ਹੁਣ ਗਰਮ ਗਰਮ ਕਚੌਰੀਆਂ ਖਾਵਾਂਗੇ, ਨਾਲੇ ਪ੍ਰਭੂ ਦੇ ਗੁਣ ਗਾਵਾਂਗੇ, ਨਾਲੇ ਰੱਖੜੀਆਂ ਬਣਾਵਾਂਗੇ।
ਆਲੂ ਆਪਾਂ ਕੱਦੂਕਸ ਕਰ ਲਈ।
ਚੱਲ ਹੁਣ ਬਸ ਆਹ ਗੱਲਾਂ ਆਉਣ ਲੱਗ ਗਈਆਂ।
ਔਰ ਮੈਂ ਹਰੀ ਵਾਲੀ ਭਾਬੀ ਨੂੰ ਬੁਲਾ ਲੈਣਾ, ਉਹਨੇ ਇੱਕ ਵੀ ਵਿੱਚ ਤੇ ਉਹ ਨਹੀਂ ਨਿਕਲ ਦੇਣਾ ਆਲੂ। ਉਹ ਫਿਰ ਨਾਲੇ ਨਾ ਕੱਦੂਕਸ ਕਰਨ ਦੀ ਲੋੜ ਪੈਣੀ ਹੈ, ਨਾ ਕੁਛ ਕਰਨ ਦੀ ਲੋੜ ਪੈਣੀ ਹੈ।
ਦੇਖੋ ਜੀ ਧਮਕੀਆਂ ਆਪਣੇ ਭਾਬੀ ਦੀਆਂ।
ਚੱਲ
ਬਈ ਤੁਹਾਡੀ ਭਾਬੀ ਵਰਗੀ ਅਸੀਂ ਚੀਜ਼ ਨਹੀਂ ਬਣਾ ਸਕਦੇ ਨਾ ਵੀ ਭੈਣੇ।
ਭਾਬੀ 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 ਤਾਂ ਭੱਜ ਗਈ।
ਬੜੇ ਬੜੇ ਹੀ ਆ,
ਵੀ ਬਣਾਉਣੀਆਂ ਨਾ ਪੈਣ ਮੈਨੂੰ ਕਚੌਰੀਆਂ ਆਈ ਨਹੀਂ ਤੇ।
ਉਹਨੂੰ ਕੰਮ ਬਹੁਤ ਆ ਭੈਣੇ ਆ ਟਾਈਮ।
ਉਹਨੂੰ ਕੰਮ ਬਹੁਤ ਆ ਭਾਬੀ ਭੈਣੇ, ਉਹਦੇ ਕਰਕੇ ਵੀ ਚੱਕਰ ਆ।
ਫਿਰ ਉਹਨੂੰ ਅਸੀਂ ਤੰਗ ਤਾਂ ਕਰਦੇ ਨਹੀਂ, ਜੇ ਲੋੜ ਪੈਂਦੀ ਹੈ ਫਿਰ ਤੰਗ ਵੀ ਕਰ ਲੈ।
ਫਿਰ ਆ ਵੀ ਜਾਂਦੀ ਆ ਜਦ ਲੋੜ ਹੁੰਦੀ, ਫਿਰ ਖੜਦੀ ਸਾਡੇ ਕੋਲ।
ਐ ਤਾਂ ਉਹ ਕਹਿੰਦੇ ਤੇ
ਸਾਈਡਾਂ ਪਤਲੀਆਂ ਕਰ, ਸਾਈਡਾਂ ਬਸ।
ਬਸ ਇੰਨੀਆਂ ਕੁ ਵਧਾ।
ਹਾਂ, ਸਾਈਡਾਂ ਪਤਲੀਆਂ ਕਰ। ਹਾਂ, ਆਹ ਚੀਜ਼, ਹਾਂ
ਜਿੱਥੋਂ ਆਲੂ ਵੜ ਜਾਂਦਾ ਉੱਥੋਂ ਫਿਰ ਤੇਲ ਭਰ ਜਾਂਦਾ ਕਚੌਰੀ 'ਚ।
ਮਹਾਰਾਜ ਬਸ ਆਲੂ ਨਿਕਲਦਾ ਹੈ ਨਹੀਂ, ਐਵੇਂ ਕਹਿ ਦੇਵਾਂ
ਆਟਾ ਕੈੜਾ ਕਿ ਪਤਲਾ?
ਤੇ ਲਾਲ ਆਲੂ ਨਹੀਂ ਨਿਕਲਦੇ। ਆਟਾ ਨਾ ਭੈਣੇ ਇਹਦਾ ਨਾ ਆਪਣੀ ਕਿਣੀ ਨਹੀਂ ਮਾਰੀ ਇਹਨੇ, ਉਹਦੇ ਕਰਕੇ ਨਾ ਇਹ ਆਟਾ ਹਜੇ ਸੈੱਟ ਨਹੀਂ ਆਇਆ। ਹੁਣ ਗਾਹਾਂ ਗਾਹਾਂ ਜੋ ਜੋ ਕਚਾਰੀ ਬਣਨੀ ਆ ਸੈੱਟ ਹੋਈ ਜਾਣਾ।
ਕਣੀ।
ਹਾਂ, ਉਹ ਗਲੀ ਵਾਲੀਆਂ
ਪਹਿਲੀ ਕਚੌਰੀ 'ਚ ਗਲੀ ਹੋਣੀ ਆਉਂਦੀ।
ਇਹ ਉਹ ਕਿਹੜੀ ਹੁੰਦੀ ਆ ਬਾਲੂ ਸ਼ਾਹੀ, ਕਿਆ ਹੁੰਦੀ ਆ ਉਹ?
ਉਹ ਕਰਦਾ ਉਹ ਕਰਦਾ
ਗੱਲ ਸਹੀ ਹੁੰਦੀ ਹੈ।
ਬਾਲੂ ਸ਼ਾਹੀ ਨਹੀਂ ਹੁੰਦੀ।
ਉਹ ਫੜਾਈ ਮਾੜੀ ਜੀ, ਫੜਾਈ ਮਾੜੀ ਜੀ, ਲੈ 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 ਲੈ, ਰੱਖ ਦੇ ਪਰ।
ਵਾਹਿਗੁਰੂ।
ਤੁਸੀਂ ਮੇਰੀ ਕਚੌਰੀ ਦਾ ਹੁਣ ਡਾਉਂਦੇ ਮਜ਼ਾਕ।
ਮਜ਼ਾਕ ਮਜੂਕ ਕੋਈ ਨੜਾਂ, ਜਿਹੜੀ ਚੀਜ਼ ਸੱਚ ਸੱਚ ਆ ਉਹ।
ਮੈਂ ਸਾਰਿਆਂ ਨੂੰ ਪਹਿਲਾਂ ਕਹਿਤਾ ਵੀ ਪਹਿਲਾਂ ਹੈਗੀ ਤੀ ਜੀ ਕਚੌਰੀ ਟੁੱਟੂਗੀ, ਜੇ ਪਹਿਲੀ ਉਹ ਸਹੀ ਬਣ ਗਈ ਬਾਕੀ ਟੁੱਟਣਗੀਆਂ।
ਹਾਂ ਹਾਂ ਹਾਂ,
ਕਿਹਾ ਤਾਂ ਨਹੀਂ ਮੈਂ।
ਉਹ ਰੱਬਾ ਓਏ, ਉਹ ਸੱਚੇ ਪਾਤਸ਼ਾਹ, ਮੈਨੂੰ ਹਾਸੀ ਆਉਂਦੀ, ਕਿੱਕਣਾ ਰੋਕਾਂ ਮੈਂ?
ਆ ਦੂਜੀ ਕਚੌਰੀ ਦੇਖ ਲਓ,
ਇਹ ਤੇਰਾ ਮਖੌਲ ਨਹੀਂ ਉਡਾਉਂਦਾ ਮੈਂ।
ਦੰਦੇ ਆ।
ਹੈਂ,
ਕਚੌਰੀ
ਭੋਗ ਲਵਾਇਓ ਬਾਬਾ ਜੀ ਨੂੰ।
ਤੈਨੂੰ ਭੁਲੇਖੇ 'ਚ ਗਲਤੀ ਪੜਦੀ ਤੇਰੇ। ਵਾਹਿਗੁਰੂ, ਸੇਕ ਕੰਟਰੋਲ ਰੱਖੀ ਵਿੱਕੀ।
ਮੈਂ ਘਟਾਤਾ।
ਵੀਰੇ ਭੋਗ ਲਵਾਇਓ ਬਾਬਾ ਜੀ, ਭੋਗ ਲਵਾ ਦੋ ਭੋਗ।
ਹਾਂ ਭੈਣੇ, ਕਿਆ ਕਹਿੰਦੇ?
ਦਹੀਂ ਲੈ ਜਾ ਉੱਥੇ ਤਾਂ ਦਹੀਂ ਪਾ ਕੇ,
ਲਵਾ ਲੈਣਾ, ਲਵਾ ਲੈਣਾ। ਲਿਆ ਨਾਲ ਨਹਾਤਾ ਧੋਤਾ, ਵਧੀਆ ਗੱਲ ਹੋਈ, ਪਹਿਲਾਂ ਭੋਗ ਲਵਾ ਲਈ ਬਾਬੇ ਨੂੰ।
ਨਾਲੇ ਫਿਰ ਜਿਹੜੇ ਨੂਣ ਮਿਰਚ ਦੀ ਘੱਟ ਵਾਧਾ ਪਤਾ ਲੱਗ ਜੂਗੀ।
ਇਹਦੇ ਵਿੱਚ ਕੱਢਿਓ, ਮੈਂ ਬਾਅਦ ਚ ਉਹ ਚ ਰੱਖੂੰਗੀ। ਨਹੀਂ ਇਹਦੇ ਵਾਲਾ ਤੇਲ ਫਿਰ ਸਾਰਾ ਐਂ ਹੀ ਹੋਈ ਜਾਣਾ, ਤੇਲ ਚ ਹੋਈ ਜਾਣਾ, ਫਿਰ ਤੇਲ ਜਿਹੀ ਵਾਲੀਆਂ ਵਧੀਆ ਨਹੀਂ ਲੱਗਦੀਆਂ
ਹੈਂ ਵਿੱਕੀ, ਉਹ ਦਹੀਂ ਦੇ ਵਿੱਚ ਉਹ ਰਲਾਉਣਾ ਨਹੀਂ ਤਾਂ ਹੈਗਾ।
ਹਾਂ ਹਾਂ,
ਪਨੀਰ ਚ।
ਬਾਅਦ ਚ ਰਲਾ ਲੈਂਦੇ ਆ, ਹੁਣ ਭੋਗ ਲਵਾ ਕੇ ਇੱਕ ਵਾਰ ਨੂਣ ਮਿਰਚ ਦੇਖ, ਨਹੀਂ ਤਾਂ ਉਹਦੇ 'ਚ ਟਾਈਮ ਲੱਗ ਜਾਣਾ। ਥੋੜ੍ਹਾ ਜਿਹਾ ਦਹੀਂ ਪਾ ਕੇ ਉਹਦੇ 'ਚ ਨੂਣ ਮਿਰਚ ਸੱਟ ਕੇ ਭੋਗ ਲਵਾ ਲਓ।
ਨਾ ਕੋਲ ਚੁੰਮਟਾ ਰੱਖ ਲਿਆ ਕਰੋ ਵੀਰੇ, ਚੁੰਮਟੇ ਨਾਲ ਕੱਢ ਲਿਆ ਕਰੋ, ਕਚੌਰੀ ਨਾਲ ਨਿਚੜ ਜਾਂਦੀ ਹੈ। ਲੈ ਕੇ ਦਵਾਂ?
ਹਾਂ, ਤਾਂ ਫਿਰ ਐਕਸਪੀਰੀਅੰਸ ਤਾਂ ਐਕਸਪੀਰੀਅੰਸ ਹੀ ਹੁੰਦਾ, ਐਵੇਂ ਤਾਂ ਨਹੀਂ ਹੈ ਗੱਲ।
ਵੈਸੇ ਮੈਂ ਜਦ ਵੀ ਕਚੌਰੀਆਂ ਬਣਾਉਂਦੀ ਨਵੀਂ ਚੀਜ਼ ਸਿੱਖਦੀ।
ਚਮਚੇ ਨਾਲ ਫਿਰ ਨੁੱਚੜ ਨੁੱਚੜ ਜਾਂਦੀ ਹੈ ਫਿਰ।
ਅੱਗੇ ਤਾਂ ਮੈਂ ਬਣਾਉਂਦੀ ਹੁੰਦੀ ਸੀ ਚੱਕਲੇ ਤੇ, ਠੀਕ ਹੈ ਜੀ।
ਹਾਂਜੀ।
ਜਿੰਨਾ ਵੇ ਪਰ ਆਈ ਬੰਦਰਾ ਖਾਲੀ ਭਾਬੀ ਆਈ ਆ ਦੀਦੀ, ਉਹਨਾਂ ਨੇ ਪਲੇਟ ਤੇ ਬਣਾਉਣੀ ਸਿਖਾਈ,
ਹਾਂ ਹਾਂ
ਤੁਸੀਂ ਤੇਲ ਤੁਸੀਂ ਤੇਲ ਵਾਲਾ ਹੱਥ ਲਾਉਣੇ ਆ, ਅਸੀਂ ਪਾਣੀ ਵਾਲਾ ਹੱਥ ਲਾਉਣੇ।
ਫਿਰ ਮੈਂ ਪਲੇਟ ਤੇ ਬਣਾਉਣ ਲੱਗ ਗਈ। ਅੱਜ ਕਈ ਪਾਣੀ ਵਾਲੇ ਵੀ ਲਾਉਂਦੇ ਆ ਭੈਣੇ, ਉਹ ਫਿਰ ਕਰਾਰੀਆਂ ਕਰਾਰੀਆਂ ਬਣ ਜਾਂਦੀਆਂ।
ਅਸੀਂ ਪਾਣੀ ਵਾਲਾ ਲਾਉਣੇ ਆ।
ਉਹ ਨਾ ਮੈਂ ਹੁਣ ਆਹ ਸਿੱਖ ਗਈ।
ਐ ਰੱਖਿਓ ਬਸ, ਇੱਥੇ ਨਿਚੜ ਜੂਗਾ ਤੇਲ ਜਿਹੜਾ ਹੋਊਗਾ।
ਅੱਛਾ, ਆ ਵੀ ਨਵਾਂ ਸਟਾਈਲ ਸ਼ੁਰੂ ਕਰਤਾ।
ਮੇਰੇ ਤੇ ਨਾ ਪਾ ਦਿਓ।
ਹੋਰ ਵੀਰ ਜੀ, ਇਹਦੇ ਨਾਲ ਤੇਲ ਸਾਰਾ ਨਿਚੜ ਜਾਂਦਾ ਕਚੌਰੀ ਦਾ।
ਉਹ ਫਿਰ ਕੋਈ ਚਾਹੀਦਾ ਆਪਾਂ ਨੂੰ ਜਕਣ ਜਲੇਬੀਆਂ ਨੂੰ ਚਾਹੀਦੀਆਂ ਹੁੰਦੀਆਂ।
ਹੂੰ।
ਠੀਕ ਹੈ, ਆ ਇਹਦਾ ਕੰਮ ਖਤਮ ਹੈ ਨਾ ਹੁਣ?
ਹਾਂਜੀ, ਨੂਣ ਦੀ ਜੇ
ਹਲੇ ਦੇਖਣਾ ਨਾ ਫਿਰ ਨੂੰ ਮਿਰਚ ਕਿੱਦਾਂ ਦਾ।
ਓਕੇ।
ਪਰ ਵੈਸੇ ਤਾਂ ਵਿੱਕੀ ਵੀਰੇ ਦਾ ਠੀਕ ਹੀ ਹੁੰਦਾ ਨੂੰ ਮਿਰਚ।
ਲਓ ਜੀ, ਉਹ ਥੋੜ੍ਹੀ ਜਿਹੀ ਠੰਡੀਆਂ ਹੋ ਲੈਣ ਦੀ। ਵਾਹਿਗੁਰੂ ਸਤਨਾਮ।
ਜੀ ਤਾਂ ਇੰਨਾ ਤੇਲ ਕਾਹਤੇ ਲਾਉਂਦੀ ਆ ਤੂੰ? ਤੇਲ ਵਿੱਚ ਹੀ ਪਾਉਂਦੀ ਆ ਬਾਅਦ ਚ।
ਇਹਦੇ ਚ ਵੀ ਗਲੀ ਹੋਊਗੀ ਕਚੌਰੀ ਚ।
ਕੋਈ ਆਲੂ ਨਹੀਂ ਨਿਕਲਦਾ।
ਹੌਲੀ ਹੌਲੀ। ਵਾਹਿਗੁਰੂ।
ਨਹੀਂ ਹੋਈ ਗੱਲ ਹੂੰ ਆਹੋ।
ਮੈਂ ਕਿਹਾ ਨਾ, ਮੈਂ ਜਦ ਜਿਹੜੀ ਆਹ ਨਿਕਲਦੀ ਹੈ, ਇਹ ਮੈਂ ਤਾਂ ਹੀ ਕਿਹਾ ਵੀ ਕੱਦੂਕਸ ਕਰਨੀ ਭੁੱਲ ਗਏ ਆਪਾਂ।
ਭੁੱਲੇ ਤਾਂ ਕੁਛ ਨਹੀਂ, ਕੰਮੇ ਨਾਲ ਉਲਝਿਆ ਪਿਆ ਉੱਧਰ। ਸੁੱਖੋ ਭੈਣ ਜੀ ਬਿਮਾਰ ਪਈ ਆ, ਅਸੀਂ ਕਚੌਰੀਆਂ ਦਾ ਲੈ ਲਿਆ ਚੱਕਰ ਵੀ ਕਚੌਰੀਆਂ ਬਣਾਉਣੀ ਬਣਾਉਣੀ। ਪਹਿਲਾਂ ਰਾਤ ਬਣਾਉਣੀ ਸੀ ਜੀ, ਰਾਤ ਲੇਟ ਹੋ ਗਏ ਬਹੁਤ,
ਭੈਣ ਤਾਂ ਕਹਿੰਦੀ ਸੀ ਹੁਣ ਵੀ, ਕਹਿੰਦੀ ਰਹਿਣ ਦੇ ਤੂੰ।
ਨਾ ਕਰ ਰਹੇ। ਉਹ ਕੋਈ ਨਹੀਂ, ਇਹਦਾ ਤਾਂ
ਮੈਂ ਕਿਹਾ ਨਾ, ਤੁਹਾਡੀ ਇੱਕ ਫਰਮਾਇਸ਼ ਆ, ਉਹ ਵੀ ਨਾ ਦੱਸ ਮੈਂ ਪੂਰੀ ਕਰਾਂ।
ਦਾਣੇ ਦਾਣੇ ਪਰ ਮੋਹਰ ਹੈ, ਧਾਨਾਂ ਸੰਗ ਡੀਲੇ ਨੂੰ ਵੀ ਪਾਣੀ ਲੱਗਣਾ ਤਾਂ ਐਵੇਂ ਥੋੜ੍ਹਾ ਆ। ਇੱਥੇ ਰੋਜ਼ ਕਹਿੰਦੀ ਦਾ ਉਹੀ ਬਣਾ ਲਓ ਪਰੌਂਠੇ ਆਲੂ ਵਾਲੇ, ਉਹ ਨਹੀਂ ਬਣਦੇ, ਅੱਜ ਕਚੌਰੀਆਂ ਬਣਨ ਲੱਗ ਗਈਆਂ। ਐਵੇਂ ਮੌਸਮ ਦਾ ਵੀ ਫਰਕ ਆ ਉੱਪਰ ਤੇ, ਐਵੇਂ ਤਾਂ ਨਹੀਂ ਗੱਲ ਹੈਗੀ।
ਸਾਡੇ ਵੀ ਕੁੜੀਆਂ ਕਹਿੰਦੇ ਸੀ ਰੱਖੜੀ ਵਾਲੇ ਦਿਨ ਪੂਰੀਆਂ ਬਣਾਈ, ਪੂਰੀਆਂ ਛੋਲੇ।
ਹਾਂ,
ਪਹਿਲੇ ਦੱਸ ਦਿੰਦੀਆਂ ਨੇ ਵੀ ਆਹ ਚੀਜ਼ ਤਿਆਰ ਰੱਖਿਓ।
ਨਾ ਨਾ ਨਾ, ਠੀਕ ਹੈ, ਚਾਹੀਦਾ, ਹੱਕ ਹੁੰਦਾ ਹੈ, ਕੁੜੀਆਂ ਦਾ ਹੱਕ ਹੁੰਦਾ ਵੀ ਭਾਈ ਅਸੀਂ ਆਹ ਚੀਜ਼ ਖਾਣੀ ਹੈ।
ਕੁੜੀਆਂ ਦਾ।
ਆਪ ਤਾਂ ਰੋਜ਼ ਬਣਾ ਕੇ ਖਾਂਦੀ ਹੈ, ਕਿਤੇ ਮਾਣ ਵੀ ਹੁੰਦਾ ਵੀ ਮੈਂ ਉੱਥੇ ਜਾ ਕੇ ਆਹ ਕੰਮ ਕਰਨਾ ਹੈ, ਆ ਜਾ ਕਰਾਉਣਾ।
ਹੂੰ।
ਗੱਲ ਮਾਣ ਦੀ ਹੁੰਦੀ ਹੈ। ਕੱਚਾ ਤਾਂ ਨਹੀਂ ਹੈਗਾ? ਬਸ ਠੀਕ ਆ।
ਹੂੰ ਹੂੰ
ਠੀਕ ਹੈ, ਠੀਕ ਹੈ, ਕੱਢ ਲਓ ਉਹਦੇ ਨਾਲ। ਅੱਜ ਆਹ ਫੜ ਲਓ ਚਮਟੇ ਦਾ ਨਿਕਲ ਜਾਣਾ ਸਾਰਾ।
ਅੱਗ ਘੱਟੇ ਜੀ ਰੱਖੋ, ਮਿੱਠੀ ਮਿੱਠੀ ਜੀ।
ਦੂਜਾ ਪਾਸਾ ਕਰ ਦੋ। ਜਿਹੜੇ ਵਿੱਚ ਭਰੇ ਹੋਏ ਸਾਰੇ ਨਿਕਲਣੇ। ਟੇਢੀ ਰੱਖੋ ਵੀਰੇ, ਟੇਢੇ। ਦੂਜਾ ਪਾਸਾ ਕਰੋ, ਫੇਰ ਨਿਕਲ ਆ ਨਿਕਲਦਾ ਤੁਪਕਾ ਤੁਪਕਾ।
ਤੇਲ ਜ਼ਿਆਦਾ ਤੇਜ਼ ਹੋ ਗਿਆ ਨਾ ਥੋੜ੍ਹਾ।
ਮੈਂ ਵੀ ਕਿਹਾ ਵੀ ਅੱਗ ਥੋੜੀ ਜਿਹੀ ਘੱਟ ਰੱਖੋ, ਫਿਰ ਵਿੱਚੋਂ ਕੱਚੀ ਰਹਿਣ ਲੱਗ ਜਾਣਾ।
ਸਤਨਾਮ।
ਬੰਦ ਨਾ ਹੋ ਜਾਵੇ।
ਲੈ ਭੈਣ, ਹੁਣ ਤੂੰ ਦੇਖੂਗੀ ਕਿਆ ਕਰੂਗਾ।
ਤੁਸੀਂ ਦੇਖੋ।
ਅੱਧਾ ਅੱਧਾ ਦੇ ਦੇ ਮੈਨੂੰ ਪਰ
ਦੱਸ ਦਿਓ ਮੈਨੂੰ ਹੁਣ ਘਾਟ ਵੱਧ ਜੇ ਮੇਰੇ ਤੋਂ ਕੁਛ।
ਹੁਣੇ ਹੁਣੇ ਨਾਲ ਦੀ ਨਾਲੇ।
ਨਹੀਂ,
ਇਹ ਵੱਧ ਗਰਮ ਆ
ਲੈ ਵੀ ਵੀਰ, ਇੱਧਰ ਵੀ ਦਿਖਾਓ, ਸਾਡੀ ਇੱਕ ਗੱਲ ਚੱਲਦੀ ਇੱਧਰ। ਅੱਛਾ, ਗਰਮੀ ਲੱਗਦੀ ਤੈਨੂੰ ਵੀ ਯਾਰ?
ਤਾਂ ਬਹੁਤ ਗਰਮ ਆ।
ਕੋਈ ਗੱਲ ਉਹ ਨਹੀਂ, ਕਿੱਥੇ ਗਰਮਾ ਬਹੁਤ ਭੈਣ, ਉਹ ਹੀ ਡਰੀ ਜਾਂਦੀ। ਕੋਮਲ ਕੋਮਲ ਦੇ ਹੱਥ ਤੇਰੇ ਤਾਂ ਕਰਕੇ।
ਤੁਹਾਡੇ ਹੱਥ ਨਾਲ ਦਿਖੇ ਮੈਨੂੰ।
ਉਹ ਵੀ ਭੈਣ ਸੌਫਟ ਸੌਫਟ ਜੀ ਆ।
ਪੰਪ ਪੰਪ ਦੇ ਦੇ, ਕੋਮਲ ਕੋਮਲ ਦੇ ਤਾਂ ਹੱਥ ਤੇਰੇ ਕੋਲ।
ਹੈਗੀ ਆ ਕੋਮਲ ਕੋਮਲ।
ਲੈ, ਖੁੱਲ ਗਿਆ, ਖੁੱਲ ਗਿਆ ਨਾ। ਇਹ ਆ ਲੈ, ਠੰਡੇ ਕਰ ਲੈ।
ਉਹ ਪਹਿਲੀ ਚੱਕ ਲੈਣੀ ਸੀ।
ਚੱਲ ਕੋਈ ਨਹੀਂ।
ਉਹ ਚ ਗਲੀ ਤੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾ ਨਾ, ਗਲੀ ਵਾਲੀ ਖਾਣੀ ਵੀ ਮੈਂ ਹੀ ਆ ਉਹ। ਵਾਹ ਬਈ ਵਾਹ, ਵਾਹ ਬਈ ਵਾਹ, ਅਵਤਾਰ ਸਿੰਘ ਦੇ ਛੋਟੇ ਲੜਕੇ ਆ। ਵਾਹ ਬਈ ਵਾਹ।
ਤਾਰੀਫ ਦਾ ਹੱਕਦਾਰ ਹੈ।
ਬਹੁਤ ਵਧੀਆ ਵੀਰੇ।
ਓਹ
ਸ਼ੁਕਰੀਆ ਸ਼ੁਕਰੀਆ। ਮਿੱਠਾ ਸੋਡਾ ਪਾਉਣਾ ਭੁੱਲ ਗਿਆ, ਦੋ ਤਿੰਨ ਚਮਚੇ।
ਓਹ,
ਆਹ ਆ ਲੈ।
ਆਨੰਦ ਆ ਗਿਆ।
ਤਾਂ ਪਊਗਾ ਕਿ ਥੋੜਾ ਜਿਹਾ ਨੂਣ ਜੇ।
ਨਹੀਂ, ਪੂਰਾ ਸਭ ਕੁਝ।
ਅਜੇ ਥੋੜਾ ਜਿਹਾ ਨੂਣ
ਆਟੇ 'ਚ ਵੀ ਪਾਇਆ ਨਾ।
ਕਿਹੜਾ
ਪਊਗਾ ਅਜੇ।
ਲੱਗਦਾ ਨੂਣ ਥੋੜਾ ਜਿਹਾ ਵੀ ਪਊਗਾ।
ਜ਼ਿਆਦਾ ਲੱਗਦਾ? ਇਹ ਨਹੀਂ ਭੈਣੇ, ਤੂੰ ਤਾਂ ਮੇਰੇ ਨਾਲੋਂ ਵੀ ਤੇਜ਼ ਲੱਗੀ ਖਾਣੀ ਦਾ ਮਤਲਬ ਹੁਣ।
ਹਾਂ,
ਬੀਪੀ ਵਧੂਗਾ।
ਠੀਕ ਆ ਵੈਸੇ, ਉਹ ਗਰਮ ਕਰਕੇ ਨਹੀਂ ਲੱਗਿਆ।
ਹੂੰ
ਠੰਡੀ ਠੰਡੀ ਤੇ ਨਾ ਜ਼ਿਆਦਾ ਲੱਗਣ ਲੱਗ ਜਾਂਦੀ।
ਹੂੰ ਹੂੰ।
ਓਕੇ ਪਾਸ ਆ ਆ ਕਰਤੇ ਛੱਪ ਵੇਲ ਸਾਰੀ।
ਨਾਲੇ ਕੁਮਾਰੀ ਤਾਂ ਆਪਣੇ ਭਾਂਡੇ ਨੂੰ ਸਰਾਉਂਦੀ ਹੁੰਦੀ ਆ।
ਨਾ ਨਾ ਪਾਸ ਆ ਨਾ।
ਹੂੰ।
ਸੰਦੀਪ, ਮੈਂ ਪਾਵਾਂ ਤੇਰੇ ਮੂੰਹ 'ਚ?
ਨਾ ਨਾ, ਮੈਂ ਬਾਅਦ ਚ ਖਾਊਂਗੀ, ਜੇ ਮੈਂ ਹੁਣ ਖਾ ਲਈ ਫਿਰ ਨਹੀਂ ਖਾਈ ਜਾਣੀ।
ਇਹ ਵੀ ਗੱਲ ਹੈਗੀ ਆ।
ਕਈ ਵਾਰ ਨਾ ਤੇਲ ਜਿਹਾ ਚੜਨ ਲੱਗ ਜਾਂਦਾ, ਜਿਹੜਾ ਬਣਾਉਣ ਦਾ ਹੁੰਦਾ ਉਹਨੂੰ ਖਾਣ ਨੂੰ ਉਈਓ ਨਹੀਂ ਲੱਗਦੀ ਫਿਰ।
ਹੂੰ, ਤੂੰ ਮਜ਼ਾ ਆਉਂਦਾ ਵੀ ਤੇਰੇ ਵੱਲ ਨੂੰ ਆ।
ਘੁੰਮ ਜਾ ਹੋਰ ਇੱਧਰ ਨੂੰ,
ਚਲ ਕੋਈ ਨਾ, ਠੀਕ ਆ ਮੈਂ।
ਦੇਖ ਲੈ ਘੁੰਮਣਾ ਘੁੰਮ ਜਾ,
ਇੱਕ ਜਿਵੇਂ ਘੁੰਮੀ ਕਈ ਚੀਜ਼ਾਂ ਹਿੱਲਣੀਆਂ।
ਕੋਈ ਚੱਕਰ ਨਹੀਂ।
ਉਹ ਤਾਂ ਹਿਲਾ ਦਾਂਗੇ। ਚਲੋ ਇੱਧਰ ਨੂੰ ਜਾਣ ਦੇ।
ਐਡੇ ਐਡੀਆਂ ਐਡੇ ਐਡੀਆਂ ਦੇਖਾ ਗਿਆ ਸਾਡੀਆਂ ਹੋ ਜੇ ਹੱਥ ਸਮਾਨ ਨਾ ਹਿਲਾਵਾ ਤਾਂ ਤੇ ਹਿਲਾਉਂਗੇ ਕਿਆ
ਮੈਂ ਕਹਿੰਦਾ ਮੈਂ
ਤੂੰ ਕੱਲੀ ਹਿੱਲ, ਅਸੀਂ ਬਾਕੀ ਸਮਾਨ ਹਿਲਾਉਣ ਨੂੰ ਤਿਆਰ ਆ।
ਲੈ।
ਇਹਦਾ ਮਤਲਬ ਮੈਂ ਤਾਂ ਬੈਠਾ
ਤੈਨੂੰ ਧੂੰਆਂ ਜਿਹਾ ਚੜੂਗਾ।
ਧੂਆਂ ਦਾ ਜਾਂਦਾ ਉਧਰ ਨੂੰ, ਹਵਾ ਨਾ ਘੁੰਮਦੀ ਹੈ, ਘੁੰਮਦੀ ਹੈ ਹਵਾ,
ਰੱਖੜੀ ਬੰਨ੍ਹਦੀ ਫਿਰ ਮੇਰੇ।
ਹਾਂ, ਰੱਖੜੀ ਬੰਨ ਲਓ ਤੁਸੀਂ
ਹੋਰ
ਘੁੰਮਦੀ ਹੈ ਹਵਾ ਜੀ।
ਵੀਰ ਜੀ ਦੇ।
ਡਿੱਕੀ ਦੇ ਬੰਨਣੀ ਆ।
ਹਾਂ ਹਾਂ,
ਹਾਂ
ਚਲੋ ਜੀ ਫਿਰ ਰੱਖੜੀ ਬਣਾ ਬਾਹਰ ਹੀ ਬਣਾਉਣੀ ਕਿ ਇੱਥੇ ਬਹਿ ਕੇ ਬਣਾਉਣੀ?
ਬਾਹਰ ਕਰ ਜਾ ਹੁਣ ਪੱਧਰ ਨਿਬੇੜ ਲਈ ਕੰਮ। ਉਹ ਵੀਡੀਓ ਵਾਲਾ ਤੇ ਫਿਰ ਤੇਰੀ ਨਵੀਂ ਵੀਡੀਓ ਸ਼ੁਰੂ ਹੋਣੀ ਤੇਰੇ ਨਾਲ ਤਾਂ, ਰੱਖੜੀ ਬੰਨਣੇ ਵਾਲੀ ਤਾਂ।
ਅਰੇ ਹਾਂ, ਕਚੌਰੀਆਂ ਵੀ ਕਰਨੀ ਆ।
ਹੋਰ ਕਿਆ।
ਉਹੀ ਕੋਈ ਇੱਧਰ ਨੂੰ ਹੁਣ ਚੱਕਣੀ ਆ। ਮੈਂ ਬੈਠਣ ਨੂੰ ਦੇਖਦਾ ਕਿੱਧਰ ਬੈਠਾ ਤੁਸੀਂ।
ਆ ਬੈਠੋ ਤੇ ਕੁਰਸੀ ਤੇ, ਮੈਂ ਉੱਥੇ ਮੰਜੇ ਤੇ ਬਹਿਣੀ।
ਕੁਰਸੀ ਚੱਕ ਲਿਆ, ਹੋਰ ਕੁਰਸੀਆਂ ਕਿੱਥੇ ਬਾਕੀ ਅੰਦਰ ਤੇ ਕਢਾ
ਚਲ ਕੋਈ ਨਹੀਂ, ਮੰਜਾ ਮੰਜੇ
ਉੱਧਰ ਕਮਰੇ 'ਚ ਪਈਆਂ
ਲਾ।
ਮੰਜੇ ਨੂੰ ਘੜੀਸ ਲੈ ਇੱਧਰ ਨੂੰ।
ਲੈਪਟਾਪ ਵਾਲੇ ਮੰਜੇ 'ਚ, ਉਹ ਕਮਰੇ 'ਚ ਲੈਪਟਾਪ।
ਹਾਂ, ਵਾਹਿਗੁਰੂ ਸਤਨਾਮ।
ਧੂਆਂ ਨਾ ਘੁੰਮਦਾ ਥੋੜਾ ਜਿਹਾ।
ਥੋੜਾ ਜਿਹਾ ਘੁੰਮਦਾ ਤੂੰ ਆ।
ਤੂੰ ਸੰਦੀਪ ਇੱਧਰ ਨੂੰ ਹੋ ਜਾ, ਮੈਂ ਕਹਿਣੀ ਆ।
ਨਾ ਨਾ ਮੇਰੇ ਕਿੰਨੂੰ ਆਉਣ ਲੱਗ ਗਿਆ ਤਾਂ ਗੁੱਸਾ ਖਾ ਗਿਆ।
ਹੂੰ
ਡਰ
ਉਹ ਕਹਿੰਦਾ ਤਾਰੀਫ ਤਾਂ ਮੇਰੀ ਹੋਣੀ ਚਾਹੀਦੀ ਵੀ ਮੈਂ ਤੇਲ ਪਕਾਉਣੇ ਵਾਲਾ ਫਲਾਣਾ ਢਿਮਕਾ, ਅੱਗ ਵਾਲੇ ਦੀ ਕੋਈ ਤਾਰੀਫ ਨਹੀਂ ਕਰੀ ਨਾ ਭੋਗ ਲਾਇਆ ਉਹਨੂੰ
ਹਾਂ ਹਾਂ, ਹਲਵਾਈ ਦੇਖੇ ਮੈਂ, ਜਲੇਬੀ ਬਣਾਈ ਉਹਨਾਂ ਨੇ, ਜਲੇਬੀ ਪਹਿਲਾਂ
ਹਲਵਾਈ। ਹਾਂ,
ਤੇ ਵੀਰੇ ਗਰਮੀ ਕਿੰਨੀ ਆਈ ਆ,
ਪੱਟੀ ਹੋਈ, ਜਲੇਬੀ,
ਇੱਧਰ ਨੂੰ ਆਉਂਦੀ ਆ ਕੀ ਕਰਦਾ
ਦਵਾਂ ਕੋਈ ਕੱਪੜਾ ਜਾਂ?
ਰਸਗੁੱਲੇ ਕੁਛ ਵੀ ਬਣਾਉਣਾ ਉਹਨਾਂ ਨੇ ਪਹਿਲਾਂ, ਪਕੌੜੇ ਬਣਾਉਣੇ ਤਾਂ ਵੀ ਚੁੱਲ੍ਹੇ ਨੂੰ ਦੇਣੇ ਦੇਣੇ ਉਹਨਾਂ ਨੇ ਪਹਿਲਾਂ।
ਭੈਣੇ, ਤੁਸੀਂ ਵੀ ਗਰਮ ਗਰਮ ਖਾ ਲਓ।
ਹਜੇ ਨਹੀਂ,
ਨਾ, ਭੈਣ ਨੇ ਕਿਹਾ ਮੈਂ ਗਰਮ ਗਰਮ ਖਾਣੀ।
ਨਹੀਂ,
ਉਹ ਇੰਨੀ ਗਰਮ ਵੀ ਨਹੀਂ ਖਾਣੀ ਵੀ ਮੂੰਹ ਜਲ ਜਾਵੇ।
ਨਾਲੇ ਮੈਨੂੰ ਪਤਾ ਲੱਗਿਆ ਤਾਂ ਭੈਣ ਡਾਈਟਿੰਗ ਤੇ ਆ।
ਅੱਜ ਤਾਂ ਖਾਣੀ ਆ ਹੁਣ।
ਨਾ ਕੁਛ ਅੱਜ ਦਾ ਦਿਨ ਨਹੀਂ।
ਅੱਜ
ਲੈ ਹੁਣ ਤਿਉਹਾਰਾਂ ਦੇ ਵੀ ਨਾ ਖਾਈਏ ਕੋਈ ਚੀਜ਼।
ਨਾ ਨਾ, ਕਦੇ ਕਦੇ ਤਾਂ ਚੱਲਦਾ।
ਓ ਰੱਬਾ।
ਮਸਾ ਮਸਾ ਭਰਜਾਈਆਂ ਡਿੱਕੇ ਚਾਈਆਂ ਨੇ। ਇੱਕ ਤਾਂ ਡਰਦੀ ਉਹ ਬਿਮਾਰ ਹੋ ਗਈ ਵਿਚਾਰੀ।
ਓਹੋ ਹੋ ਹੋ ਰੱਬਾ,
ਵੈਸੇ ਉਹਨਾਂ ਨੇ ਤਾਂ ਕਚੌਰੀ ਖਾਣੀ ਨਹੀਂ, ਉਹਨਾਂ ਲਈ ਖਿਚੜੀ ਜੀ ਬਣਾ ਦੂੰਗੀ।
ਆਨੰਦ ਆਇਆ ਬਈ, ਆਨੰਦ ਆ ਗਿਆ ਬਈ।
ਪ੍ਰਸਾਦਾ ਤਾਰਦੀ
ਨਹੀਂ, ਖਿਚੜੀ ਜੀ ਬਣਾ
ਹਲੇ ਤੇਰੀ ਇੱਕ ਨਣਦ ਕਚੌਰੀਆਂ ਉੱਥੇ ਹੋਰ ਡਿੱਗਦੀ ਆ, ਉਹਨੂੰ ਲੈ ਕੇ
ਗਹੀ ਚ ਡੁਬੋ ਕੇ ਤਾਂ ਨਾ
ਕੋਈ ਨਾ ਜ਼ਰੂਰ
ਜਾਣੀ।
ਲੈ ਜਿਓ ਆ, ਵਾਧੂ ਆ ਮਾਲ, ਵਾਧੂ ਆ ਆਪਣੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ।
ਉਹ ਤਾਂ ਦੋ ਦੋ ਖਾਣ ਵਾਲੇ ਨੇ।
ਬਸ ਚਾਹੇ ਚਾਰ ਚਾਰ ਖਾਣ।
ਨਾ। ਸਾਡਾ
ਬਰਿੰਦਰ ਕਾ ਹੋਈ ਗੱਲ, ਉਹਨੇ ਕਦ ਆਉਣਾ?
ਉਹਨਾਂ ਨੇ ਸ਼ਨੀਵਾਰ ਵਾਲੇ ਦਿਨ ਹੀ ਆਉਣਾ, ਰੱਖੜੀਆਂ ਵਾਲੇ ਦਿਨ।
ਅੱਛਾ ਫਿਰ ਠੀਕ ਆ।
ਉਧਰ ਉਧਰ ਬਣਾ ਲਏ ਪੂਰੀਆਂ ਛੋਲੇ ਤੁਸੀਂ,
ਨਿਆਣਿਆਂ ਦੀ ਪੜ੍ਹਾਈ ਆ ਨਾ ਫਿਰ।
ਹੂੰ,
ਨਾਲੇ ਕੁੜੀਆਂ ਖੁਸ਼।
ਉਦੋਂ ਤਰੀਕ
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ।
ਜੇ ਉਹਨਾਂ ਨੂੰ ਵੀ ਪੁੱਛਾਂਗੇ ਇਸ ਵਾਰ ਵੀ ਤੁਸੀਂ ਕੀ ਖਾਣਾ। ਉਹ ਨਾ ਕਈ ਵਾਰ ਤਲਿਆ ਹੋਇਆ ਵੀਰ ਜੀ ਖਾਂਦੇ ਨਹੀਂ ਜ਼ਿਆਦਾ, ਉਹਨਾਂ ਨੂੰ ਵੀ ਬੀਪੀ ਦੀ, ਨਹੀਂ ਉਹਨਾਂ ਨੂੰ ਵੀ ਬੀਪੀ ਦੀ ਦਿੱਕਤ ਆ, ਫਿਰ ਉਹ ਪੁੱਛ ਕੇ ਬਣਾਉਂਗੇ।
ਹਾਂ, ਨਹੀਂ ਪੂਰੀਆਂ ਤਾਂ ਇੰਨੀਆਂ ਨਹੀਂ ਹੁੰਦੀਆਂ, ਪੂਰੀਆਂ ਠੀਕ ਹੁੰਦੀਆਂ ਨੇ। ਹੂੰ ਹੂੰ।
ਉਹ ਤਾਂ ਮੈਂ ਦੇਖਿਆ ਹੁਣ ਉਦੋਂ ਹੁਣ ਗਏ ਤੇ ਜਿੱਦਣ ਅਸੀਂ ਫਰੂਟਾਂ ਦਾ ਡੱਬਾ ਪੈਕ ਕਰ ਕਰਕੇ ਭੇਜਤਾ।
ਇਹ ਤੌਲੀਆ ਜਿਹਾ ਲਿਆ ਕੇ ਦਊਂ ਬੰਦਿਆਂ ਨੂੰ, ਬਹੁਤ ਗਰਮੀ ਹੋਈ ਪਈ ਹੈ।
ਹਾਂ, ਕਹਿੰਦਾ ਰੋਟੀ ਘੱਟ ਫਰੂਟ ਪੈਕ ਕਰਕੇ ਦੇ ਦਿੱਤੇ ਉਹਨੂੰ,
ਰੋਟੀ ਵੀ ਬਹੁਤ ਘੱਟ ਖਾਂਦੇ ਆ ਹੁਣ, ਸਲਾਦ ਵਗੈਰਾ ਜ਼ਿਆਦਾ ਖਾਂਦੇ।
ਚੱਲ ਮਾਰ ਜਾ ਦੇ ਦੇ,
ਹੂੰ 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 ਹੂੰ।
ਭੇਜੇ ਗਿਆ।
ਓਏ ਰੱਬਾ ਓਏ,
ਆਹੀ ਰੁਮਾਲ ਜਿਹਾ ਲੈ ਲਓ।
ਤੇ ਸੱਚੀ ਉਹਨਾਂ ਨੂੰ ਬਹੁਤ ਗਰਮੀ ਆਈ ਵੀ।
ਆ ਗਈ ਸੇਕ ਲੱਗਿਆ ਵਾ।
ਕਾਹਨੂੰ ਕਹਿੰਦਾ ਜਮੇ ਤਸੱਲੀ ਹੋਈ ਆ। ਤੂੰ ਬਹੁਤ ਦੂਰ ਬੈਠੀ ਹੈ, ਨੇੜੇ ਬੈਠਾ ਹੈ।
ਲੈ ਵੀਰੇ,
ਇੱਕ ਗੱਲ ਹੈਗੀ ਆ
ਰੁਮਾਲ ਨਾਲ ਮੂੰਹ ਪੂੰਝ ਕੇ ਇੱਥੇ ਰੁਮਾਲ ਰੱਖ ਲਓ, ਸਾਰਾ ਨਿੱਚੜ ਗਿਆ ਵੀਰਾ।
ਸੰਦੀਪ, ਤੂੰ ਪਤਲੀਆਂ ਨਹੀਂ ਪਕਾਉਂਦੀ ਰੋਟੀਆਂ ਹਲਾ।
ਮੋਟੀ ਐ, ਕੱਟਾ ਵਿੱਚ ਕੱਚਾ।
ਉਹ ਵਿੱਕੀ ਥੱਲੇ ਤੇ ਕੱਢੀ ਪ੍ਰਸ਼ਾਦਾ ਇੱਕ।
ਵਾਹਿਗੁਰੂ ਸਤਿਨਾਮ।
ਹਾਂ, ਪਤਲੀ ਐ ਤਾਂ ਆਟਾ ਤਾਂ ਥੋੜਾ ਜਿਹਾ, ਆਲੂ ਜ਼ਿਆਦਾ ਪਾਏ।
ਆਹਾ, ਮਤਲਬ ਮੇਰਾ ਜੀ ਕਰਦਾ ਮੈਂ ਪੰਜ ਸੱਤ ਖਾਵਾਂ, ਪਰ ਤਿੰਨ ਕਦੇ ਰੱਜਣ ਲੱਗ ਗਿਆ ਮੈਂ।
ਖਾ ਲਓ।
ਛੋਟੀਆਂ ਛੋਟੀਆਂ ਬਣਾ ਕਹਿਣ ਦਾ ਭਾ ਮਨ ਤਾਂ ਹੋਵੇ ਮੈਂ ਤਾਂ ਪੰਜ ਸੱਤ ਖਾ ਲੀਆਂ।
ਹਾਂ ਹਾਂ,
ਉਹ ਮਨ ਰੱਜ ਨਹੀਂ ਰਿਹਾ ਹਲ, ਢਿੱਡ ਰੱਜਣ ਲੱਗ ਗਿਆ।
ਕਰਨ ਇੱਕ ਪਰੌਂਠਾ ਨਹੀਂ ਖਾ ਕੇ ਗਿਆ, ਕਹਿੰਦਾ ਆ ਕੇ ਖਾਊਂ ਮੈਂ ਵੀ ਕਚੌਰੀਆਂ।
ਕਰਨ ਕਹਿੰਦਾ ਆ ਕੇ ਖਾਵਾਂਗਾ, ਲਾ ਦੋ ਹੁਣੇ ਫਿਰ।
ਉਹਦਾ ਕਹਿੰਦਾ ਲਾ ਦੋ ਮੈਨੂੰ ਹੁਣੇ।
ਉਹ ਜ਼ਿਆਦਾ ਨਾ ਆਲੂ ਧਰੇ ਹੀ ਸੀ
ਹਾਂ,
ਹੂੰ
ਇੱਕ, ਫਿਰ ਜਦ ਸਕੂਲ ਨੂੰ ਜਾਣ ਦਾ ਜ਼ਿਆਦਾ ਭੱਜ ਨੱਠ ਹੋ ਜਾਂਦੀ ਹੈ।
ਹੂੰ, ਨਿਆਣਾ ਦੇ
ਇਹ ਰੀਤ ਆ ਚੀਜ਼ਾਂ ਲੰਦੀ ਨੀ, ਰੀਤ ਨੂੰ ਪਰੌਂਠੇ
ਆ ਹਰ
ਲਾਹੇ ਸੀ
ਚਾਹੀਦੇ।
ਰੋਜ਼ ਦੀ ਗੱਲ ਆ, ਉਧਰ ਘੰਟੀ ਵੱਜ ਜਾਂਦੀ ਹੈ, ਰੀਤ ਦੀ ਵੀ ਪ੍ਰੇਅਰ ਸ਼ੁਰੂ ਹੋ ਜਾਂਦੀ ਹੈ, ਇੱਧਰ ਕਰਨ ਦੀ ਵੀ, ਜਦ ਸਕੂਲ 'ਚ ਵੜਦੇ ਜਾ ਕੇ।
ਮੈਂ ਰੀਤ ਦਾ 7:45 ਤੇ ਸਕੂਲ ਲੱਗਦਾ।
ਤਿਆਰ ਤਾਂ ਕਦੇ ਕੀਤੇ ਸੀ, ਉਹੀ ਲੇਟ ਹੋ ਗਏ।
ਇੱਕ ਹੋਰ ਕਰਨਾ, ਜਿਹੜੇ ਨਾ ਆਪਣਾ ਆ ਅੰਦਰ ਵਾਲਾ ਉਹ ਹੈ ਟੈਂਪੀ ਹੈ, ਇਹਨੂੰ 10 ਮਿੰਟ ਅੱਗੇ ਕਰ ਲਓ।
ਹਾਂ,
ਸਗੋਂ ਮੂਹਰੇ ਕਰਨੇ ਚਾਹੀਦੇ, ਪਿੱਛੇ ਨਾ ਕਰੋ, ਮੂਹਰੇ ਕਰੋ।
ਰੀਤ ਦਾ ਤਾਂ ਉੱਠ ਖੜਦੀ ਟਾਈਮ ਨਾਲ। ਉਹ ਅੱਜ ਕੰਮੇ ਉਲਝਿਆ ਹੋਤਾ ਥੋੜਾ ਜਿਹਾ ਅੱਜ ਤਾਂ
ਨਹੀਂ ਉਹ ਵੀ ਨਾ ਰੀਤ ਤਾਂ 7:30 ਤਿਆਰ ਹੋ ਜਾਂਦੀ ਹੈ ਭੈਣੇ, ਕਈ ਵਾਰ ਇਹ ਹੋ ਜੂਗੀ ਲੇਟ। ਨਹੀਂ ਹੁਣ ਐ ਉਹਨੂੰ ਸ਼ੌਂਕ ਆ ਵੀ ਮੈਂ ਥੱਲੇ ਜਾ ਕੇ ਛੇਤੀ ਛੇਤੀ ਨਹਾ ਆਵਾਂ।
ਹੂੰ ਹੂੰ
ਹਾਂ, ਉਹਦੇ ਭੈਣ ਮੈਂ ਅੰਦਰ ਤੂੰ ਕਹਿੰਦੇ ਵੀ ਨਹਾਇਆ ਨਹੀਂ ਹਲ ਅੱਜ, ਬੱਚਾ ਦਾ ਰਾਤ ਨੂੰ
ਹੂੰ। ਦੁੱਧ ਚੁੰਗ ਗਿਆ ਸੀ। ਹਾਂ,
ਖੁੱਲ ਕੇ ਰੱਸੀ ਖੁੱਲ ਕੇ
ਟੁੱਟ ਗਈ ਨਾ। ਜਾਂ ਮੈਂ ਥੱਲੇ ਗਿਆ, ਹੁਣ ਉਸੇ ਡੰਗਰ ਚੋ ਨਹੀਂ ਹੋਏ ਹੈਗੇ, ਉੱਕਣ ਹੀ ਰਹਿ ਗਿਆ। ਮੈਂ ਸੋਚਿਆ ਮੈਂ ਡੰਗਰ ਨਲਾ ਕੇ ਬਾਅਦ ਚ ਨਹਾਊਂਗਾ ਇਕੱਠਾ ਹੀ। ਨਹੀਂ, ਜਦ ਅਸੀਂ ਡੰਗਰ ਚੋਂਦੇ ਹੁੰਦੇ ਕਰਨ ਵੀ ਥੱਲੇ ਪਹੁੰਚ ਜਾਂਦਾ, ਸੂਰੀ ਵੀ ਪਹੁੰਚ ਜਾਂਦੀ ਸੀ। ਤਿੰਨੇ ਜਣੇ,
ਪੁੱਛ ਗਈ ਤੀ ਨੀਚੇ, ਕਹਿੰਦੀ ਪਾਪਾ ਕਿੱਥੇ ਆ? ਜਦ ਮੈਂ
ਤਿੰਨੇ ਜਣੇ ਹੀ ਥੱਲੇ ਇਕੱਠੇ ਨਹਾ ਕੇ ਸਾਬਣ ਸੁਬਣ ਐਨ ਚੱਜ ਹਲਕਾ ਲਾ ਕੇ ਆਪਣਾ ਉੱਪਰ ਲਿਆਉਣਾ ਉਹਨਾਂ ਨੂੰ ਮੰਜੇ ਦੇ। ਉਹ ਮੇਰਾ ਕੰਮ ਐਨ ਸਰਕਲ ਵਿੱਚ ਚੱਲਦਾ ਤਾ ਵੀ ਇੱਕਣਾ ਹੀ ਆਉਣਾ ਬਸ ਲੋਟ ਉਹ।
ਇਹਦੇ ਜੇ ਚੱਕਲੇ ਤੇ ਬਣਾ, ਚੱਕਲੇ ਤੇ ਵੀ ਬਣ ਜਾਂਦੀ ਹੈ।
ਉਹ ਬੱਚੇ ਨੇ ਸਰਕਲ ਖਰਾਬ ਕਰਤਾ ਅੱਜ।
ਹਾਂ,
ਹੂੰ
ਤੇ ਤੇਲ ਚੋਈ ਜਾਂਦਾ ਭੈਣੇ ਉਹਦੇ ਪਰ।
ਹੂੰ ਹੂੰ।
ਹੂੰ ਆਹ, ਵਾਹਿਗੁਰੂ।
ਲਓ।
ਦਹੀਂ ਦਾ ਕੀ ਬਣਾਉਣਾ ਸੀ ਵਿੱਚ? ਪਨੀਰ ਪਾ ਕੀ ਬਣਾਉਣਾ?
ਉਹ ਪਨੀਰ ਦੂਆ ਬਣਾਵਾਂਗੇ ਹੁਣ ਜਦੋਂ ਇਹ।
ਜਿਹੜਾ ਮਾਮੇ ਨੇ ਬਣਾਇਆ ਸੀ?
ਹਾਂ, ਨਾ ਨਾ,
ਨਹੀਂ, ਜਿਹੜੀ ਕੱਲ ਦੀ ਲੱਸੀ ਦਾ ਪਨੀਰ ਕੱਢਿਆ ਬਸ ਨਾ,
ਹਾਂਜੀ, ਉਹ ਵਿੱਚ ਹੀ ਪਾ ਦੇਣਾ।
ਰਾਇਤਾ।
ਉਹ ਇਹਦੇ ਵਿੱਚ ਪਾ ਦੇਣਾ ਤਾਂ ਵੀ ਥੋੜਾ ਗਾੜਾ ਹੋ ਜਾਣਾ ਤਾਂ ਇਹ।
ਗਾੜਾ ਹੋ ਜਾਊਗਾ, ਪਤਲਾ ਹੈ ਥੋੜਾ ਜਿਹਾ।
ਲੈ ਵੀਰੇ, ਮੈਂ ਰਹਿਣਾ, ਤੂੰ ਬਣਾ ਲਿਆ।
ਤਾਂ ਗਰਮੀ ਨਾਲ ਭਿੱਜ ਜਾਣਾ, ਤੂੰ ਤਿਆਰ ਹੋਈ ਬੈਠੀ ਆ।
ਨਾ
ਮੈਂ ਤਾਂ ਭਿੱਜ ਗਿਆ, ਭਿੱਜ ਗਿਆ।
ਫੇਰ ਕੀ ਹੋ ਗਿਆ?
ਨਾ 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 ਨਾ।
ਵੀ ਕਿ ਤੇਰੇ ਬੰਨਤੀ ਰੱਖੜੀ ਭੈਣ ਨੇ।
ਨਹੀਂ, ਇਹ ਦੂਜੀ ਭੈਣ ਨੇ ਬੰਨੀ ਆ।
ਮੈਂ ਤਾਂ ਹੋਰ ਉਹ ਸਿੰਦੜ ਵਾਲੀ ਭੈਣ ਫਿਰ ਤਾਂ ਬੰਨਣੀ।
ਚੱਲ ਕੋਈ ਨਹੀਂ ਬਾਬਾ, ਠੀਕ ਆ ਫਿਰ ਤੂੰ ਵੀ ਪਾ ਕੱਪੜੇ, ਚੱਲ ਰੱਖੜੀ ਵਾਲੀ ਵੀਡੀਓ ਅਗਲੀ ਬਣੂਗੀ। ਆ ਕੌਣ ਲੱਗ ਗਿਆ ਬਾਈ ਮਾਰਨ ਵਾਜਾ ਆਇਆ ਕੋਈ?
ਆਊ ਕੋਈ ਭੈਣ ਇੱਕ ਹੋਰ।
ਕਚੌਰੀਆਂ, ਕਚੌਰੀਆਂ ਨੂੰ ਵਾਜਾਂ ਮਾਰੀ।
ਹਾਂ ਵੇਖੋ ਮੈਂ ਬੈਠਾ।
ਜੈਸਮੀਨ ਹੀ ਆ ਜਾਵੇ, ਕੀ ਪਤਾ ਕਚੌਰੀ ਖਾਣਾ, ਜੇ ਉਹਨੂੰ ਕਹਤਾ ਵੀ ਕਚੌਰੀਆਂ ਬਣਦੀਆਂ ਨੇ।
ਉਹ ਕਹਿ ਦੂੰਗਾ ਤੈਨੂੰ।
ਕਰ ਦੋ ਫੋਨ।
ਉਹਨੂੰ ਫੋਨ ਕਰਕੇ ਕਹਿ ਦੇ ਆ ਜਾ।
ਹਾਂ, ਹੁਣ ਮੈਨੂੰ ਫੋਨ ਬੁਲਾਓ, ਮੈਂ ਕਹਿਣਾ ਆ ਜਾ ਕਚੌਰੀ ਖਾਣ।
ਲੈ ਫੋਨ ਦੇ, ਫੋਨ ਦੇ, ਫੋਨ ਦੇ।
ਉਹ ਮੈਨੂੰ ਕਹਿੰਦੀ ਹੁੰਦੀ ਨਾ। ਉਹ ਮੇਰਾ ਫੋਨ ਨਹੀਂ ਹੈਗਾ ਉਰੇ, ਵਿੱਕੀ ਕੋਲ ਪਿਆ ਤੇ ਵਿੱਕੀ ਦੀ ਜੇਬ 'ਚ ਤਾਂ
ਅੰਦਰ ਆ ਲਿਆ ਵਿੱਕੀ ਦਾ ਫੋਨ ਪਿਆ
ਹਾਂ, ਮੇਰਾ ਮੇਰੇ ਕੋਲ ਲੋ।
ਆ ਲੈ ਲਾ ਕੇ।
ਲਿਆ।
ਵਾਹਿਗੁਰੂ।
ਤੇ ਆ ਜਾ ਪੁੱਤ, ਕਚੌਰੀਆਂ ਖਾ ਲੈ ਹੁਣ।
ਦੀਦੀ, ਤੁਸੀਂ ਉਹ ਕਰਿਓ ਗੱਲ।
ਮੈਂ ਕਰਦਾ।
ਉਹ ਜਦ
ਬਾਈ ਗੱਲ
ਅੱਛਾ।
ਕੋਈ ਵੀ ਚੀਜ਼ ਬਣਾਉਂਦੇ, ਆ ਜਾ ਪਾਪਾ ਜੀ, ਪਲੀਜ਼ ਆ ਜਾ।
ਚੱਕਣ ਇਹਨੂੰ ਨਾ।
ਹੂੰ
ਲੈ ਫੜ।
ਜੇ ਪਈ ਹੋਈ ਫੇਰ ਨਹੀਂ।
ਵਾਹਿਗੁਰੂ, ਪੂਰਾ ਆਨੰਦ ਆ ਗਿਆ।
ਕੌਣ ਦੀ ਬਾਜ ਵੀ ਹੋਰ ਲੋਟਦੀ ਹੈ। ਕੌਣ ਦੀ ਆਵਾਜ਼ ਵੀ ਹੋਰ ਲੋਟਦੀ ਨਿਕਲ ਪਹਾੜਾਂ ਤੇ ਤਾਂ ਨਹੀਂ ਆਉਣਾ ਕਿਤੇ।
ਹਾਂ, ਤੇ ਪਹਾੜੀ ਕੌਣ ਲੱਗਦਾ, ਪਹਾੜ ਤੇ ਆਉਂਗੇ ਉਧਰ ਦੇ ਬਾਹਰ ਹੈ।
ਵਿਚਾਰਾ ਖਾਇਆ ਹੋਊ ਤਲਿਆ ਹੋਇਆ, ਬਾੜੀ ਬੈਠ ਗਈ।
ਕਚੌਰੀ ਕਚੂਰੀ ਖਾ ਲਈ ਹੋਣੀ ਕਿਤੇ। ਤੇਲ ਠੰਡਾ ਪੈ ਗਿਆ।
ਬਸ ਇੱਕ ਰੋਟੀ ਦੇ ਦਿਓ ਵੀ, ਮੈਂ ਔਖੀ ਖਾਣੀ ਆ ਉਹ, ਵੈਸੇ ਧੱਕੇ ਕਾ ਖਾਣੀ ਮੈਂ, ਪਰ ਮੈਂ ਖਾਣੀ, ਮੇਰੀ ਰੂਹ ਨਹੀਂ ਰੱਜਦੀ।
ਉਹ ਤਾਂ ਸੁੱਤੀ ਪਈ ਹੋਣੀ, ਤੇ ਸੁੱਤੀ ਵੀ ਨਹੀਂ, ਕੰਮ ਕਾਰ ਤੋਂ ਉਲਝੀ ਪਈ ਹੋਣੀ ਉਹ ਤਾਂ ਬਾਬਾ।
ਨਹੀਂ, ਪਹਿਲਾਂ ਤਾਂ ਲਾਇਆ ਉਹਨੂੰ, ਲਾ ਲਓ ਦੂਜੀ ਲਾਪਰੇ ਨੂੰ ਲਾ ਲਓ, ਚੱਕੂਗੀ।
ਪਹਿਲਾਂ ਆ ਲਿਆ ਰੀਤ ਨੂੰ, ਰੀਤ ਨੂੰ ਰਾਤ 10 ਵਜੇ ਫੋਨ ਕਰਿਆ, ਕਹਿੰਦੀ ਰੀਤ ਨੂੰ ਲਿਖਾਓ ਜੀ। ਸਵੇਰੇ 6 ਵਜੇ ਫੋਨ ਕਰਿਆ, ਰੀਤ ਨਾਲ ਗੱਲ ਕਰ।
ਲਾਪਰੀ ਦਾ ਨੰਬਰ ਹੈਗਾ ਵਿੱਚ?
ਮੇਰੇ ਕੋਲ ਨਹੀਂ ਹੈਗਾ ਇਹਨਾਂ ਕੋਲ।
ਹਾਂ, ਹੈਲੋ।
ਮੇਰੇ ਫੋਨ 'ਚ।
ਉਹ ਤਾਂ ਢਿੱਲਾ ਮਿੱਸਾ ਜਿਹਾ ਲੱਗਦਾ ਬੋਲਦਾ।
ਭਾਈ ਜੀ, ਮੇਰਾ ਬੀਪੀ ਬਹੁਤ ਲੋ ਹੁੰਦਾ।
ਮੈਂ ਬੀਪੀ ਲੋ ਹੁੰਦਾ ਤੇਰਾ, ਬੀਪੀ ਚੱਕ ਦਿੰਦੇ ਆ, ਜਾ ਕਚੌਰੀਆਂ ਨਾਲ।
ਆ ਜਾ।
ਕਚੌਰੀਆਂ ਲੱਗ ਗਈਆਂ ਬਣਨ ਗਰਮ ਗਰਮ।
ਮੈਨੂੰ ਕਿਹਨੇ ਲੈ ਕੇ ਆਉਣਾ ਹੈ? ਕੋਈ ਹੈ ਨਹੀਂ ਉਰੇ।
ਆਹ ਕਮਾਲ ਹੋ ਗਈ ਹੁਣ, ਇਹ ਥੋੜਾ ਨਾ ਫਿਰ ਮੈਂ ਵੀ ਕੱਲ ਨੂੰ ਕਿਹਾ ਕਰੂੰਗਾ ਜਦ ਤੱਕ ਚੀਜ਼ ਬਣਾਉਣੀ ਕੋਈ ਮੈਨੂੰ ਕੋਈ ਲਿਆਉਣੇ ਵਾਲਾ ਤਾਂ ਹੈ ਨਹੀਂ।
ਪਾਪਾ, ਤੁਸੀਂ ਤਾਂ ਆਪ ਆ ਸਕਦੇ ਆ, ਤੁਸੀਂ ਤਾਂ ਮੋਟਰਸਾਈਕਲ ਚਲਾ ਕੇ ਆਪ ਆ ਸਕਦੇ ਆ।
ਅੱਛਾ, ਮੋਟਰਸਾਈਕਲ ਚਲਾ ਕੇ।
ਪਾਪੇ ਦੇ ਸਾਈਕਲ ਤੇ ਆ ਜਾ ਬਹਿ ਕੇ।
ਦੁੱਧ ਗਿਆ ਵਾ ਕੌਣ ਭਾਜੀ ਖੇਤਾਂ 'ਚ ਫਿਰਦਾ।
ਅੱਛਾ, ਫਿਰਦਾ ਨਹੀਂ ਹੁੰਦਾ ਪੁੱਤ, ਫਿਰਦੇ ਹੁੰਦੇ ਆ।
ਫਿਰਦੇ ਆ।
ਫਿਰ ਹੁਣ ਮੰਮੀ ਵੀ ਪਈ ਤੇਰੀ ਅੱਕਣੀ ਢਿੱਲੀ ਹੋਆ।
ਮੰਮੀ ਠੀਕ ਆ?
ਤੇਰੀ ਨਾਨੀ ਵੀ ਢਿੱਲੀ, ਤੇਰੀ ਨਾਨੀ ਦੀ ਕੁੜੀ ਵੀ ਢਿੱਲੀ, ਗਾਹਾਂ ਤੇਰੀ ਨਾਨੀ ਦੀ ਕੁੜੀ ਦੀ ਕੁੜੀ ਵੀ ਢਿੱਲੀ।
ਤਿੰਨੇ ਢਿੱਲੀਆਂ।
ਹਾਂ, ਇੱਕੋ ਤੁਸੀਂ ਦਾ ਤੁਹਾਡੀ। ਚੱਲ ਠੀਕ ਆ, ਹੁਣ ਆ ਬਾਈ, ਨਹੀਂ ਆਉਣਾ ਨਾ, ਆਪਾਂ ਤਾਂ ਤੈਨੂੰ ਕਹਿ ਤਾ, ਬਾਅਦ ਚ ਨਾ ਕਹੀਂ ਵੀਡੀਓ ਦੇਖ ਕੇ ਵੀ ਕਚੌਰੀਆਂ ਬਣਾਈਆਂ ਤੇ ਜਾਨੂੰ ਕਿਹਾ ਨਹੀਂ ਹੈਗਾ।
ਉਹ ਇਹਨਾਂ ਤੁਹਾਡੇ ਹਾਜ਼ਮੇ ਨਹੀਂ ਹੋਣੀਆਂ, ਤੁਸੀਂ ਮੈਨੂੰ ਜੇ ਨਹੀਂ ਲੈ ਕੇ ਗਏ।
ਹਾਂ,
ਹਾਂ ਲੈ।
ਹਾਂ,
ਕੋਈ ਨਹੀਂ ਦੇਖਦਾ ਫਿਰ।
ਦੇ ਕੇ ਤਾਂ ਗਏ ਕਿ ਦੇਖ ਕੇ ਉੱਥੇ ਦੋ ਨਾਲ ਹੀ ਸਰਨਾ ਹੈਗਾ।
ਚਲੋ ਜੀ, ਠੀਕ ਆ ਜੀ। ਹੁਣ ਲੰਗਰ ਪਾਣੀ ਬਣਾ ਕੇ ਅਸੀਂ ਛਕ ਕੇ ਬਾਅਦ ਵਿੱਚ ਭੈਣ ਜਦ ਸਾਡੇ ਰੱਖੜੀ ਬੰਨੂਗੀ, ਉਸ ਸਮੇਂ ਵੀਡੀਓ ਬਣਾਵਾਂਗੇ। ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ ਵੀਡੀਓ ਦੇਖਣ ਲਈ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ ਚ ਰੱਖੇ ਜੀ।
Bye bye.